ਉਹ ਮਾਂ ਆ ਜਾ, ਕਿੰਨਾ ਟਾਈਮ ਹੋ ਗਿਆ ਚਾਹ ਨੂੰ?
ਆ ਗਈ, ਆ ਗਈ ਪੁੱਤ।
ਮੈਂ ਖੇਤ ਜਾਣਾਗਾ। ਲੈ ਮਾਂ ਫੜਾ। ਤੂੰ ਤਾਂ ਪੀ ਲੈਂਦੀ ਮਾਂ ਚਾਹ।
ਮੈਂ ਤਾਂ ਪੀ ਲਈ ਤੀ ਪੁੱਤ।
ਲੈ ਮਾਂ, ਇੰਨੀ ਚਾਹ ਲਿਆਤੀ ਮੈਨੂੰ।
ਕੋਈ ਨਾ ਪੁੱਤ, ਪੀ ਲੈ, ਤੂੰ ਖੇਤ ਜਾਵੇਂਗਾ।
ਕੀ ਹੋਇਆ ਮਾਂ, ਕਿਵੇਂ ਸੋਚੀ ਜਾਂਦੀ ਐ?
ਸੋਚਦੀ ਪੁੱਤ ਆਏਂ ਆ ਵੀ ਤੂੰ ਮੇਰੇ ਬੈਠੇ ਬੈਠੇ ਕੋਈ ਵਿਆਹ ਕਰਾ ਲਾ, ਮੈਂ ਪੋਤਾ ਪੋਤੀ ਦੇਖ ਲਾਂ ਪੁੱਤ। ਤੂੰ ਤਾਂ ਆਪਦੇ ਕੰਮਾਂ 'ਚ ਹੀ ਉਲਝਿਆ ਪਿਆਂਗਾ।
ਉਹ ਮਾਂ ਕੋਈ ਨਾ, ਕਰਵਾ ਲੂੰਗਾ।
ਪੁੱਤ ਫੇਰ ਕਦੋਂ ਕਰਵਾਵੇਂਗਾ?
ਉਹ ਮਾਂ ਤੈਨੂੰ ਪਤਾ ਥੋੜਾ ਕੰਮ ਕਾਰ ਸੈੱਟ ਹੋ ਜਾਣੇ।
ਵੇ ਪੁੱਤ, ਮੈਨੂੰ ਟੈਨਸ਼ਨ ਰਹਿੰਦੀ ਹੈ ਬਾਹਲੀ ਜ਼ਿਆਦਾ।
ਉਹ ਮਾਂ ਜ਼ਿਆਦਾ ਨਾ ਟੈਨਸ਼ਨ ਕਰਿਆ ਕਰ।
ਮੈਂ ਕੋਈ ਪੋਤਾ ਪੋਤੀ ਦੇਖ ਲਾਂ ਪੁੱਤ ਮੈਂ ਕੋਈ।
ਠੀਕ ਆ। ਉਹ ਕੋਈ ਨਾ ਮਾਂ, ਦੇਖ ਲੇਂਗੀ, ਕੋਈ ਨਾ। ਠੀਕ ਹੈ।
ਕਦੋਂ?
ਕੋਈ ਗੱਲ ਨਹੀਂ ਮਾਂ, ਤੈਨੂੰ ਪਤਾ ਆ ਹੁਣ ਤਾਂ ਕੁੜੀ ਵਿਆਹ ਕੇ ਹਟਿਆ ਹੈ।
ਕੋਈ ਨਾ ਪੁੱਤ, ਜਿੱਥੇ ਤੇਰਾ ਬਾਪ ਤੁਰ ਗਿਆ ਕਿਤੇ ਮੈਂ ਨਾ ਤੁਰ ਜਾ। ਮੈਂ ਤਾਂ ਸੱਚੀ ਬਹੁਤ ਟੈਨਸ਼ਨ।
ਮਾਂ ਗੱਲ ਨਾ ਕਰਿਆ ਕਰ।
ਪੁੱਤ ਮੈਨੂੰ ਬਾਹਲੀ ਟੈਨਸ਼ਨ ਹੈ।
ਐ ਨਾ ਟੈਨਸ਼ਨ ਕਰਿਆ ਕਰ, ਕੋਈ ਨਾ, ਜਿਹੜਾ ਕੁਝ ਹੋਣਾ ਨਾ ਉਹਦਾ ਆਪੇ ਹੋਣਾਗਾ, ਐਵੇਂ ਨਾ ਟੈਨਸ਼ਨ ਲੈ ਕੇ ਥੋੜਾ ਕੁਝ ਬਣਦਾ ਹੁੰਦਾ।
ਹੋਰ। ਹਾਂ ਹਾਂ, ਚੱਲ ਤੇਰੇ ਸਿਰ ਤੇ ਤਾਂ ਮੈਨੂੰ ਕਾਹਦੀ ਟੈਨਸ਼ਨ ਹੈ ਪੁੱਤ।
ਬਸ ਕੋਈ ਨਾ ਮਾਂ, ਤੈਨੂੰ ਪਤਾ ਜਦੋਂ ਕੰਮ ਕਾਰ ਦਾ ਸੈੱਟ ਹੋ ਗਿਆ ਨਾ ਮੇਰਾ, ਮੈਂ ਆਪੇ ਵਿਆਹ ਕਰਵਾ ਲੂੰਗਾ।
ਚੰਗਾ ਪੁੱਤ ਚੰਗਾ, ਹੁਣ ਨਹੀਂ ਟੈਨਸ਼ਨ ਲੈਂਦੀ ਪੁੱਤ ਮੈਂ ਫਿਰ ਜਦੋਂ ਤਾਂ ਐਂ ਕਹਿਤਾ।
ਆਹੋ ਬਸ ਤੈਨੂੰ ਪਤਾ ਹੀ ਆ, ਆਹ ਜਿੱਦਾਂ 2 ਕਿੱਲੇ ਨੇ, ਥੋੜੇ ਜਿਹੇ ਹੋਰ ਜ਼ਮੀਨ ਠੇਕੇ ਤੇ ਲੈ ਲਈ ਨਾ ਜਦੋਂ ਮੈਂ, ਬਸ ਫਿਰ ਮੈਂ ਜਦੋਂ ਹੱਥ ਦਾ ਸੈੱਟ ਹੋ ਗਿਆ ਫਿਰ ਕਰਵਾਈ ਲੈਣਾ।
ਹਾਂ ਪੁੱਤ, ਕਰਵਾਈ ਲੈਣਾ।
ਕੋਈ ਨਾ ਮਾਂ, ਤੈਨੂੰ ਵੀ ਪੋਤੇ ਲਈ ਕਰ ਹੀ ਦੇਵਾਂਗੇ।
ਅੱਛਾ ਹਾਂ, ਚੰਗਾ ਪੁੱਤ, ਚੰਗਾ ਚੰਗਾ। ਹੋਰ
ਮਾਂ ਮਿੱਠਾ ਬਹੁਤ ਪਾਉਣ ਲੱਗ ਗਈ ਕਿੰਨੂ ਚਾਹ ਚ।
ਮੇਰਾ ਪੁੱਤ ਮਿੱਠਾ ਰਹੇ ਮੇਰੇ ਨਾਲ ਤਾਂ ਮਿੱਠਾ ਪਾਉਂਦੇ, ਜਿਹੜੀ ਨੂੰਹ ਲਿਆਊਗਾ ਉਦੋਂ ਮਿੱਠੀ ਰਹੇ ਮੇਰੇ ਨਾਲ।
ਮਾਂ ਮੈਨੂੰ ਸ਼ੂਗਰ ਨਾ ਕਰ ਦੇ ਤੂੰ। ਚੱਲ ਬਹੁਤ ਆ ਮਾਂ, ਮੈਂ ਤਾਂ ਉੱਥੇ ਖੜਾ ਬਾਈ ਮੈਨੂੰ ਉਡੀਕ ਰਿਹਾ ਹੋਊਗਾ, ਮੈਂ ਜਾਣਾ, ਮੈਂ ਚੱਲਦਾ।
ਚੰਗਾ ਪੁੱਤ, ਚੰਗਾ ਪੁੱਤ। ਮੇਰੇ ਪੁੱਤ ਨੂੰ ਵਧੀਆ ਜਿਹਾ ਘਰ ਮਿਲੇ ਕੋਈ ਪਰਮਾਤਮਾ। ਸੱਚੇ ਪਾਤਸ਼ਾਹ।
ਹਰਦੀਪ ਪੁੱਤ, ਕੀ ਆ ਹੋਊਗਾ?
ਹਾਂ ਬੇਬੇ।
ਹੁਣ ਤੂੰ ਮੂੰਹ ਢਿੱਲਾ ਜਿਹਾ ਕਰੀ ਬੈਠਾ, ਉਦੋਂ ਉਹਨੂੰ ਡੱਕਰਦਾ ਨਾ।
ਬੇਬੇ ਤੈਨੂੰ ਮੈਂ ਲੱਗਦਾ ਡੱਕਰਨ ਵਾਲਾ ਉਹਨੂੰ? ਮੈਂ ਕੁਛ ਕਹਿਣਾ ਉਹਨੂੰ?
ਕਿਸੇ ਗੱਲ ਤੋਂ ਪੁੱਤ ਗਈ ਆ ਉਹ?
ਬੇਬੇ ਉਹਦਾ ਇੱਕ ਅੱਧੀ ਗੇੜ ਦੀ ਗੱਲ ਥੋੜੋ ਹੈ, 4-5 ਵਾਰ ਬਾਗੀ ਉਹ। ਇਹੋ ਜਿਹਾ ਉਹਦਾ ਭਾਈ ਹੈ ਜਿਹੜਾ ਉਹਨੂੰ ਮੁੜ ਕੇ ਨਹੀਂ ਪੁੱਛਦਾ ਵੀ ਤੂੰ ਕੁੜੀਏ ਕਾਹਦੇ ਵਾਸਤੇ ਆਈ ਹੈ, 2 ਦਿਨ ਤਾਂ ਹੋਏ ਤੇ ਤੈਨੂੰ ਆਈ ਨੂੰ, ਤੂੰ ਹੁਣ ਫੇਰ ਆ ਗਈ। ਉਹ ਨਹੀਂ ਪੁੱਛਦਾ ਉਹਨੂੰ।
ਜਾਂ ਐ ਕਰ ਭਾਈ, ਮੈਨੂੰ ਨੀ ਪਤਾ, ਮੈਨੂੰ ਲਿਆ ਜਾ ਕੇ, ਮੇਰੇ ਗੋਡਿਆਂ ਨਾਲ ਮੈਥੋਂ ਨੀ ਕੁਛ ਬਣਦਾ।
ਹਾਂ ਬੇਬੇ, ਉਹਨਾਂ ਨੂੰ ਕਿਹੜਾ ਦੀਂਦਾ ਨਹੀਂ ਹੈਗਾ ਹੈ ਵੀ ਇਹ ਤੀਜੇ ਦਿਨ ਰੁੱਸ ਕੇ ਆ ਜਾਂਦੀ ਹੈ। ਭਾਈ ਨੂੰ, ਮਾਂ ਨੂੰ, ਉਹਨਾਂ ਦਾ ਕਿਸੇ ਦਾ ਇੱਕ ਵੀ ਫੋਨ ਆਇਆ ਆਪਾਂ ਨੂੰ ਵੀ ਇਹ ਰੁੱਸ ਰੁੱਸ ਕੇ ਆਉਂਦੀ ਹੈ? ਜਦ ਵੀ ਜਾਣਾ ਮੇਰੇ 'ਚ ਗਲਤੀ ਕੱਢਦੇ ਨੇ। ਨਾਲੇ ਜਦੋਂ ਆਪਾਂ ਰਿਸ਼ਤਾ ਲੈਤਾ ਦੀ ਇਹ ਗੱਲ ਹੋਈ ਸੀ ਵੀ ਕੁੜੀ ਘਰ ਦਾ ਕੰਮ ਕਰੂ ਹੈ, ਵੀ ਮਾਂ ਬਜ਼ੁਰਗ ਹੈ, ਕੁਛ ਕਰਦੀ ਆ ਉਹ? ਬਸ ਉਹਦੇ ਕੋਲ ਹੋਰ ਕੋਈ ਕੰਮ ਨਹੀਂ, ਇੱਥੋਂ ਬਹਾਨਾ ਬਣ ਕੇ ਉੱਥੇ ਲੜ ਵਗ ਜਾਂਦੀ ਹੈ ਤੇ ਦੂਸਰਾ ਆਪਣੇ ਤੇ ਲਾ ਆਉਂਦੀ ਹੈ ਜਾ ਕੇ। ਉਹ ਗੱਲ ਵੀ ਕਰਦੀ ਆ ਉਹ ਜਿਹੜੀ ਕਦੇ ਆਪਾਂ ਕਦੇ ਕਹੀ ਵੀ ਨਹੀਂ ਹੁੰਦੀ। ਦੱਸ ਹੁਣ ਇਹ 'ਚ ਮੇਰਾ ਕੀ ਕਸੂਰ ਹੈ? ਇੱਕ ਵਾਰ ਤਾਂ ਦੱਸ ਦੇ ਵੀ ਮੈਂ ਉਹਨੂੰ ਕੁਝ ਕਹਿ ਸਕਦਾ, ਉੱਚਾ ਨਹੀਂ ਮੈਂ ਬੋਲ ਸਕਦਾ? ਮੈਂ ਤਾਂ ਨਾਲੇ ਆਪਦੇ ਕੰਮਾਂ 'ਚ ਨਹੀਂ ਵਿਹਲ ਮਿਲਦੀ, ਭਲਾ ਮੈਂ ਉਹਨੂੰ ਕੀ ਕਹਿਣਾ? ਨਾਲੇ ਮੈਂ ਤੇਰੇ ਕਹੇ ਤਾਂ ਹਰ ਵਾਰ ਮੈਂ ਜਾਣਾ, ਉਹਨਾਂ ਨੇ ਐਤਕੀ ਇੱਕ ਵਾਰ ਵੀ ਫੋਨ ਕਰਿਆ ਆਪਾਂ ਨੂੰ ਵੀ ਕੁੜੀ ਇੱਥੇ ਕਿਉਂ ਆਈ ਹੈ? ਤੇਰੇ ਕਹਿਣ ਤੇ ਮੈਂ ਥੱਲੇ ਲੱਗ ਗਿਆ ਉਹਨਾਂ ਦੇ, ਆਖਰ ਨੂੰ ਮੈਂ ਉਹਨਾਂ ਦੇ ਘਰ ਦਾ ਪ੍ਰਾਹੁਣਾ, ਇੱਕ ਵਾਰ ਵੀ ਨਹੀਂ ਪੁੱਛਿਆ ਉਹਨਾਂ ਨੇ। ਮੈਂ ਨਹੀਂ ਜਾਂਦਾ ਲੈਣ ਲਾਉਣ, ਨਾਲੇ ਜਿਹੜਾ ਕੁਛ ਉਹ ਦੇਖੀ ਜਾਊ ਜਿਹੜਾ ਕੁਛ ਆਉਣਾ। ਤੇਰੇ ਕਰਕੇ ਹਰ ਵਾਰ ਮੈਨੂੰ ਨਿਮਣਾ ਪੈ ਜਾਂਦਾ।
ਫੇਰ ਕਿਹੜਾ ਆਪਣੀ ਇੱਜ਼ਤ ਘਟਦੀ ਐ? ਲਿਆ ਜਾ ਕੇ ਆਪਣੇ ਘਰ ਦੀ ਨੂੰਹ ਧੀਏ।
ਮੇਰੇ ਤੋਂ ਚਾਹੇ ਤੂੰ ਇੱਕ ਵਾਰ ਕਹ ਲੈ ਚਾਹੇ 100 ਵਾਰ, ਤੇਰੇ ਕਰਕੇ ਮੈਨੂੰ ਉਹਨਾਂ ਅੱਗੇ ਨਿਮਣਾ ਪੈ ਜਾਂਦਾ। ਉਹਨਾਂ ਨੂੰ ਨਹੀਂ ਦੀਂਦਾ ਹੈਗਾ ਵੀ ਕੀ ਚ ਕਸੂਰ ਆ ਜਾਂ ਸਾਡੇ ਪ੍ਰਾਹੁਣੇ ਚ ਕਸੂਰ ਆ। ਤੇਰੇ ਕਰਕੇ ਉੱਥੇ ਮੈਨੂੰ ਹਰ ਵਾਰ ਬੇਇੱਜ਼ਤ ਹੋਣਾ ਪੈਂਦਾ। ਉਹਨਾਂ ਨੂੰ ਦੀਂਦਾ ਇੱਕ ਵਾਰ ਵੀ ਨਹੀਂ ਉਹਨਾਂ ਨੇ ਫੋਨ ਕਰਕੇ ਪੁੱਛਿਆ ਵੀ ਸਾਡੀ ਕੁੜੀ ਕਿਉਂ ਆਈ ਹੈ, ਅੱਗੇ ਕਿਉਂ ਨਹੀਂ ਆਈ। ਹਰ ਵਾਰ ਮੇਰੇ 'ਚ ਗਲਤੀ ਕੱਢਦੇ ਨੇ ਉਹ ਵੀ ਪ੍ਰਾਹੁਣਾ ਗਲਤ ਆ, ਪ੍ਰਾਹੁਣਾ ਗਲਤ ਆ। ਉਹਨਾਂ ਨੇ ਇੱਕ ਵਾਰ ਵੀ ਆਪਾਂ ਨੂੰ ਕਦੇ ਪੁੱਛਿਆ? ਮੈਂ ਅੱਕ ਗਿਆ ਹੈ ਜੀ ਸਿਆਪੇ ਤੋਂ ਰੋਜ਼ ਰੋਜ਼ ਨੂੰ, ਹਰ ਵਾਰ ਮੈਂ ਉੱਥੇ ਬੇਇੱਜ਼ਤ ਹੋ ਕੇ ਆ ਜਾਣਾ। ਉਹਨਾਂ ਨੇ ਇੱਕ ਵਾਰ ਵੀ ਆਪਣੀ ਕੁੜੀ ਨੂੰ ਤੇ ਮੈਨੂੰ ਬਿਠਾ ਕੇ ਪੁੱਛਿਆ ਇਹਨਾਂ ਨੇ ਵੀ ਕੀ ਚ ਕਸੂਰ ਆ? ਹੁਣ ਮੈਂ ਤਾਂ ਕਹਿਣਾ ਵੀ ਸਾਹਮਣੇ ਬਿਠਾ ਕੇ ਪੁੱਛਣ, ਇੱਕ ਵਾਰ ਵੀ ਨਹੀਂ ਪੁੱਛਿਆ ਉਹਨਾਂ ਨੇ। ਹਰ ਵਾਰ ਮੇਰੇ 'ਚ ਗਲਤੀ ਕੱਢਦੇ ਨੇ। ਬੇਬੇ ਜੇ ਉਹ ਇਹੋ ਜਿਹੀਆਂ ਗੱਲਾਂ ਬਿਠਾ ਕੇ ਪੁੱਛਦੇ, ਅੱਜ ਆਹ ਦਿਨ ਉਹਨਾਂ ਨੂੰ ਦੇਖਣੇ ਪੈਂਦੇ ਨੇ ਆਪਾਂ ਨੂੰ। ਹਰ ਵਾਰ ਮੇਰੀ 'ਚ ਗਲਤੀ ਕੱਢਦੇ ਨੇ ਉਹ। ਨਾਲੇ ਐਂ ਦੱਸ, ਕਦੇ ਉਹਨੂੰ ਕਦੇ ਆਪਾਂ ਕੰਮ ਨੂੰ ਕਹਿੰਦੇ ਆ ਫਾਲਤੂ? ਆਪਾਂ ਆਪ ਕਰਦੇ ਆ। ਘਰ ਦਾ ਸਮਾਨ ਜਿਹੜਾ ਹੁੰਦਾ ਤੂੰ ਹਰ ਇੱਕ ਚੀਜ਼ ਲਿਆ ਕੇ ਦਿੰਦੇ ਆ, ਕਦੇ ਆਪਾਂ ਆਖਿਆ ਉਹਨੂੰ? ਕਦੇ ਵੱਧਵੀਂ ਘੱਟਵੀਂ ਗੱਲ ਆਖੀ ਆ? ਨਾਲੇ ਐ ਨਹੀਂ ਪਤਾ ਆਪਣੇ ਜਾ ਕੇ ਉੱਥੇ ਕੀ ਕੀ ਗੱਲਾਂ ਬਣਾਉਂਦੀ ਹੋ, ਵਾਧੂ ਦੂਸ਼ਣ ਲਾਉਂਦੀ ਹੋ ਆਪਣੇ ਤੇ। ਨਾਲੇ ਉਹ ਗੱਲਾਂ ਵੀ ਕਹਿੰਦੇ ਹੋ ਜਿਹੜੀਆਂ ਆਪਾਂ ਅੱਜ ਤੱਕ ਕਿਤੇ ਕਹੀਆਂ ਵੀ ਨਹੀਂ। ਫਿਰ ਵੀ ਮੈਂ ਨੀਵਾਂ ਹੋ ਕੇ ਕਿੰਨੇ ਵਾਰ ਅੱਗੇ ਵਗ ਗਿਆ, ਮੈਂ ਨਹੀਂ ਜਾਂਦਾ ਉੱਥੇ। ਪਹਿਲਾਂ ਵੀ ਮਤਲਬ ਦੋ ਰੋਟੀਆਂ ਲਾ ਕੇ ਖਵਾਉਂਦਾ ਸੀ, ਹੁਣ ਹੋਰ ਖਵਾ ਦੂੰਗਾ। ਉਹਨਾਂ ਨੇ ਤਾਂ ਇੱਕ ਵਾਰ ਵੀ ਨਹੀਂ ਆਪਾਂ ਨੂੰ ਪੁੱਛਿਆ ਫੋਨ ਕਰਕੇ ਕਿ ਸਾਡੀ ਕੁੜੀ ਦਾ ਘਰ ਟੁੱਟ ਰਿਹਾ। ਉਹਦੇ ਨੇ ਇੱਕ ਵਾਰ ਫੋਨ ਕਰਕੇ ਪੁੱਛਿਆ ਆਪਾਂ ਨੂੰ? ਮੈਨੂੰ ਨਹੀਂ ਇਹੋ ਜਿਹੇ ਰਿਸ਼ਤੇ ਰੁਸ਼ਤੇ ਦੀ ਲੋੜ ਹੈਗੀ ਡੋਲੇ ਦੀ, ਜੋ ਕੁਛ ਹੋਣਾ ਉਹ ਹੋ ਜੂ।
ਲੈ ਆਓ ਬੈਠੀ ਹੈ ਬੀਬੀ ਤਾਂ ਅੱਗ ਮਚਾਈ ਜਾਂਦੀ ਹੈ। ਮਾਰ ਲਾ ਮਾਰ ਲਾ ਫੂਕਾ ਮਾਂ, ਮਾਂ ਤਾਂ ਅੱਗ ਮਚਾਉਂਦੀ ਅੱਜ। ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹੋਰ ਮਾਂ ਠੀਕ ਆ?
ਹਾਂ ਠੀਕ ਆ ਪੁੱਤ, ਤੂੰ ਠੀਕ ਹੈ?
ਹਾਂ ਮਾਂ ਵਧੀਆ, ਠੀਕ ਠਾਕ।
ਹੋਰ ਤੇਰਾ ਬਾਲ ਬੱਚਾ ਠੀਕ ਹੈ ਧੀਏ?
ਹਾਂ ਮਾਂ ਵਧੀਆ ਵਧੀਆ ਮਾਂ, ਤੂੰ ਦੱਸ ਮਾਂ, ਹੋਰ ਸੁਣਾ ਤੂੰ ਕਿਵੇਂ ਰਹਿੰਦੀ ਆ ਮਾਂ?
ਹਾਂ ਠੀਕ ਠਾਕ ਪੁੱਤ।
ਮਾਂ ਤੇਰਾ ਨੀ ਜੀ ਕਰਦਾ ਮੈਨੂੰ ਮਿਲਣ ਨੂੰ?
ਧੀਏ ਸਿਆਲ ਦਾ ਮਹੀਨਾ ਹੈ, ਮੈਂ ਕਿਹਾ ਚੱਲ ਫੇਰ ਜਾਊਂਗੀ ਜਦੋਂ ਗਰਮੀ ਜਿਹੀ ਹੋ ਗਈ ਮੀਂਹ ਮੂੰਹ
ਅੱਛਾ ਮਾਂ, ਤੇਰੇ ਵਾਸਤੇ ਜ਼ਿਆਦੇ ਸਿਆਲ ਆ, ਸਾਡੇ ਵਾਸਤੇ ਸਿਆਲ ਨੀ?
ਅਰੇ ਤੁਸੀਂ ਮੁਟਿਆਰ ਹੋਗੇ ਧੀਏ।
ਨਾ ਮਾਂ ਤੇਰਾ ਜੀ ਨੀ ਕਰਦਾ, ਤੈਨੇ ਕੇਰਾ ਬਹਿ ਕੇ ਤੋਰਨੀ ਸੀ ਮਾਂ, ਤੋਰਤੀ।
ਜੀ ਨਾ ਨਾ ਧੀਏ, ਧੀਆਂ ਤਾਂ ਇੰਨੀਆਂ ਪਿਆਰੀਆਂ ਹੁੰਦੀਆਂ ਨੇ ਮਾਵਾਂ ਨੂੰ।
ਜੇ ਪਿਆਰੀ ਹੁੰਦੀ ਮਾਂ ਤੂੰ ਮਿਲ ਕੇ ਨਾ ਆਂਦੀ ਮੈਨੂੰ। ਜਦੋਂ ਮੇਰਾ ਜੀ ਕਰਦਾ ਮੈਂ ਤਾਂ ਆਪੇ ਆ ਜਾਂਦੀ ਹਾਂ।
ਆਉਂਗੀ ਪੁੱਤ। ਕੋਈ ਨਾ ਪੁੱਤ, ਕੋਈ ਨਾ।
ਹੋਰ ਮਾਂ ਠੀਕ ਠਾਕ ਰਹਿੰਦੀ ਆਂ?
ਹਾਂ ਠੀਕ ਹੈ ਪੁੱਤ।
ਅੱਛਾ ਮਾਂ, ਹੋਰ ਸੁਣਾ।
ਹਾਂ, ਠੀਕ ਹੈ ਪੁੱਤ। ਹੋਰ ਤੂੰ ਕੱਲੀ ਕਿਉਂ ਆਈ ਹੈ ਪੁੱਤ, ਪ੍ਰਾਹੁਣਾ ਨਹੀਂ ਆਇਆ ਨਾਲ?
ਮਾਂ ਮੇਰਾ ਜੀ ਕਰਿਆ ਆ, ਉਹਦੇ ਤਾਂ ਕੰਮ ਹੀ ਨਹੀਂ ਮੁੱਕਦੇ। ਜਦੋਂ ਕਿਤੇ ਜਾਣਾ ਹੁੰਦਾ ਨਾ ਮਾਂ।
ਉਹਦੀ ਕਹਿੰਦੇ ਨੇ ਸਾਡੇ ਤਾਂ ਕੰਮ ਨੇ, ਸਾਡੇ ਤਾਂ ਕੰਮ ਨੇ, ਉਹ ਤਾਂ ਕੰਮ ਹੀ ਨਹੀਂ ਮੁੱਕਦੇ ਮਾਂ। ਮੇਰੀ ਸੱਸ ਆ, ਉਹ ਮਾਂ ਸਾਰਾ ਦਿਨ ਊਤ ਚਲੂਤੀਆਂ ਲਾਉਂਦੀ ਰਹਿੰਦੀ ਹੈ। ਉਹ ਨੀ ਸਾਨੂੰ ਦੋਏ ਜੀਆਂ ਨੂੰ ਤੋਰ ਕੇ ਕਿਤੇ ਰਾਜੀ ਹੈਗੀ। ਦੱਸ, ਹਜੇ ਤਾਂ ਗਿੱਟੇ ਗੋਡੇ ਚੱਲਦੇ ਨੇ ਮਾਂ, ਹਜੇ ਕਿਹੜਾ ਉਹ ਮੰਜੇ ਤੇ ਬੈਠੀ ਆ, ਮਾੜਾ ਮੋਟਾ ਆਪ ਵੀ ਕਰ ਲੇ ਜੇ ਅਸੀਂ ਕਿਤੇ ਬਾਹਰ ਅੰਦਰ ਆ ਗਏ। ਜਮਾ ਨੀ ਮਾਂ ਕੰਮ ਕਰਦੀ, ਨਾ ਸਾਨੂੰ ਦੋਨੇ ਜੀਆਂ ਨੂੰ ਜਰਦੀ ਆ, ਨਾ ਜਾਣ ਦਿੰਦੀ ਆ। ਹੁਣ ਦੱਸ ਮਾਂ ਮੈਂ ਕੀ ਕਰਾਂ ਫਿਰ? ਮੇਰਾ ਤਾਂ ਭਾਈ ਜੀ ਕਰਿਆ, ਮੈਂ ਤਾਂ ਕੱਲੀ ਓ ਆ ਗਈ। ਮੈਂ ਕਿਹਾ ਮੈਂ ਤਾਂ ਮਿਲ ਕੇ ਆਣੀ ਆ, ਮੇਰਾ ਤਾਂ ਜੀ ਕਰਦਾ ਸੀ ਬੀਬੀ ਨੂੰ ਮਿਲਣ ਨੂੰ। ਹੁਣ ਤੁਹਾਡਾ ਤਾਂ ਮਾਂ ਜੀ ਨਹੀਂ ਕਰਦਾ, ਤੁਸੀਂ ਤਾਂ ਆਉਂਦੇ ਨਹੀਂ। ਹੁਣ ਮੇਰਾ ਤਾਂ ਜੀ ਕਰਦਾ ਹੈ ਤੁਹਾਨੂੰ ਮਿਲਣ ਨੂੰ, ਨਾ ਵੀਰਾ ਆਉਂਦਾ। ਜਦੋਂ ਵਿਆਹ ਗਿਆ ਫਿਰ ਤਾਂ ਕੀ ਆਉਣਾ, ਹੁਣ ਹੀ ਨਹੀਂ ਆਉਂਦਾ ਉਹ ਤਾਂ ਮੇਰੇ ਲਵੇ।
ਪੁੱਤ ਤੂੰ ਕੱਲੀ ਨਾ ਆਇਆ ਕਰ, ਨਾਲ ਪ੍ਰਾਹੁਣੇ ਦੇ ਆਇਆ ਕਰ ਤੂੰ। ਐ ਤੂੰ ਕੱਲੀ ਸੋਹਣੀ ਨਹੀਂ ਲੱਗਦੀ, ਹੋਰ ਉਹਦੇ ਨਾਲ ਹੀ ਜੱਚਦੀ ਆ ਪੁੱਤ ਤੂੰ। ਹੋਰ
ਮਾਂ ਲੈ ਕੇ ਨਹੀਂ ਆਉਂਦਾ, ਮੈਂ ਕਿਵੇਂ ਆਵਾਂ? ਨਹੀਂ ਲੈ ਕੇ ਆਉਂਦਾ ਨਾ ਆਵੇ, ਮੈਂ ਤਾਂ ਲੈ ਕੇ ਕਰਾਇਆ ਮਾਂ, ਆਪੇ ਭੱਜਿਆ ਨਹੀਂ ਆ।
ਤੇਰੀ ਸੱਸ ਬਥੇਰੀ ਚੰਗੀ ਆ ਪੁੱਤ, ਸਾਨੂੰ ਤਾਂ ਵਿਚਾਰੀ ਨੇ ਕਦੇ ਨਹੀਂ ਉਹ ਬੋਲੇ, ਬਹੁਤ ਚੰਗੀ ਆ ਪੁੱਤ।
ਲੈ ਲੈ, ਤੈਨੂੰ ਲੱਗਦੀ ਆ ਮਾਂ ਮੇਰੀ ਸੱਸ। ਕੌਣ ਕਹਿੰਦਾ ਮੇਰੀ ਮਾਂ ਸੱਸ ਚੰਗੀ ਆ ਮਾਂ? ਮੇਰੀ ਸੱਸ ਤਾਂ ਜਲਾਦਣ ਆ, ਜਲਾਦਣ।
ਨਾ ਸਰ ਨਾ ਪੁੱਤ, ਐ ਨੀ ਕਹਿੰਦੇ।
ਉਹਨੇ ਤਾਂ ਵਿਆਹ ਕੇ ਤੋਰਨੀ ਸੀ ਮਾਂ, ਤੋਰਤੀ ਜਲਾਦੀਆਂ ਦੇ ਵਿਆਹਤੀ ਮੈਂ। ਨਾ ਤਾਂ ਮੈਨੂੰ ਪ੍ਰਾਹੁਣਾ ਹੀ ਚੱਜ ਦਾ ਮਿਲਿਆ, ਨਾ ਮੈਨੂੰ ਸੱਸ ਚੱਜ ਦੀ ਮਿਲੀ ਆ ਮਾਂ।
ਪੁੱਤ ਦੇਖਿਆ ਤਾਂ ਚੱਜ ਦੇ ਹੀ ਤੀ, ਹੁਣ ਸਾਨੂੰ ਕੀ ਪਤਾ ਹੈਗਾ ਦੱਸ।
ਮੇਰੀ ਤਾਂ ਮਾਂ ਸੋਨੇ ਜ਼ਿੰਦਗੀ ਖਰਾਬ ਕਰਤੀ। ਜੇ ਕੀ ਹੋ ਗਿਆ ਸੀ, ਮੈਂ ਮਾੜੀ ਜਿਹੀ ਵੱਡੀ ਉਮਰ ਦੀ ਹੋ ਗਈ ਸੀ, ਤੇਰਾ ਵਿਆਹ ਨਹੀਂ ਹੁੰਦਾ, ਤੇਰਾ ਵਿਆਹ ਨਹੀਂ ਹੁੰਦਾ। ਮਾਂ ਨਾਲੇ ਮੈਂ ਤੈਨੂੰ ਕੀ ਦੱਸਾਂ, ਐਡੀ ਉਮਰ ਦਾ ਜਿਹਦੇ ਮੈਂ ਲੜ ਲਾਤੀ।
ਚੱਲ ਗੁਣੀ ਤੇ ਗਿਆਨੀ ਤੇ ਪੁੱਤ, ਵਧੀਆ ਸੀਗਾ, ਅਸੀਂ ਤਾਂ ਐਂ ਦੇਖਿਆ ਸੀ ਵੀ।
ਕਿੱਥੇ ਸੀ ਮਾਂ ਗਿਆਨੀ ਤੇ ਨਹੀਂ, ਮੈਨੂੰ ਨੀ ਠੀਕ ਲੱਗਦਾ ਮਾਂ, ਜਦੋਂ ਮੈਨੂੰ ਤੰਗ ਕਰਦਾ, ਮੇਰੇ ਨਾਲ ਕਿਤੇ ਜਾਂਦਾ ਨਹੀਂ ਆਉਂਦਾ ਨਹੀਂ ਮਾਂ, ਮੈਂ ਕੀ ਕਰਨਾ ਮਾਂ?
ਹਾਂ
ਉੱਤੋਂ ਮੇਰੀ ਸੱਸ ਇੰਨੀ ਜਲਾਦਣ ਆ ਗਈ,
ਕਹਿ ਦਾਂਗੇ ਪੁੱਤ, ਕੋਈ ਨਾ।
ਸਾਰਾ ਦਿਨ ਮਾਂ ਚੁਗਲੀਆਂ ਕਰਦੀ ਹੈ ਮੇਰੀ ਸੱਸ, ਸਾਰਾ ਦਿਨ ਮਾਂ ਚੁਗਲੀਆਂ ਇੰਨੀਆਂ ਕਰਦੀ ਹੈ ਮੇਰੀ ਸੱਸ। ਉਹਨੂੰ ਮੇਰੇ ਨਾਲ ਆਪ ਹੀ ਨਹੀਂ ਆਉਣ ਦਿੰਦੀ ਮਾਂ, ਸਾਨੂੰ ਜਰਦੀ ਨਹੀਂ ਦੋਨੇ ਜੀਆਂ ਨੂੰ ਮਾਂ।
ਚਲੋ ਉਹਨੂੰ ਤਾਂ ਕਹਿ ਦਾਂਗੇ ਪੁੱਤ, ਬੁੜੀਆਂ ਦਾ ਕੀ ਹੁੰਦਾ।
ਮੈਨੂੰ ਨਹੀਂ ਪਤਾ, ਮੈਂ ਤਾਂ ਦੱਸਿਆ ਨਹੀਂ ਸੀ ਮਾਂ ਤੁਹਾਨੂੰ, ਅੱਜ ਦੱਸ ਰਹੀ ਆ।
ਹਾਂ ਅੱਛਾ ਅੱਛਾ।
ਮੈਂ ਤਾਂ ਵੀਰੇ ਨਾਲ ਵੀ ਗੱਲ ਕਰੂੰਗੀ ਵੀ ਮੇਰਾ ਐਡੀ ਉਮਰ ਦੇ ਨਾਲ ਕਿਉਂ ਵਿਆਹ ਕਰਤਾ, ਜਦੋਂ ਮੇਰਾ ਕੋਈ ਸ਼ੌਂਕ ਹੀ ਨਹੀਂ ਪੂਰਾ ਹੁੰਦਾ।
ਨਾ ਫਿਰ ਹੁਣ ਕੀ ਬਣਦਾ ਹੈਗਾ? ਹੁਣ ਤਾਂ ਉੱਥੇ ਹੀ ਰਹਿਣਾ ਪਊ ਪੁੱਤ ਤੈਨੂੰ।
ਰਹੀ ਤਾਂ ਜਾਨੀ ਆ ਮਾਂ, ਤੁਸੀਂ ਵੀ ਨਹੀਂ ਮਿਲਣ ਆਉਂਦੇ, ਨਾ ਵੀਰਾ ਆਉਂਦਾ। ਜਦੋਂ ਵੀਰਾ ਵਿਆਹ ਹੈਗਾ, ਵੀਰੇ ਨੇ ਫੇਰ ਵੀ ਨਹੀਂ ਕਦੇ ਆਉਣਾ, ਵੀਰਾ ਹੁਣੇ ਨਹੀਂ ਆਉਂਦਾ।
ਪੁੱਤ ਉਹ ਵੀ ਕੀ ਕਰੇ, ਕੱਲਾ ਦਾ ਕੱਲਾ ਖੇਤ ਬੰਨੇ ਜਾਂਦਾ ਹੈ, ਮਾਲ ਪਸ਼ੂ ਸਾਂਭਦਾ ਜਵਾਕ।
ਫੇਰ ਬੀਬੀ ਭੈਣਾਂ ਨਹੀਂ ਚਾਹੀਦੀਆਂ ਵੀਰੇ ਨੂੰ? ਕੱਲੀ ਕੱਲੀ ਮੈਂ ਭੈਣ ਆ।
ਕਹੂੰਗੀ ਜਦੋਂ ਖੇਤੋਂ ਆ ਗਿਆ ਵੀ ਭਾਈ ਇਹ ਤਾਂ ਗੁੱਸੇ ਹੁੰਦੀ ਤੇ ਜ਼ਰੂਰ ਮਿਲ ਕੇ ਆ ਤੂੰ ਜਾ ਕੇ ਭੈਣ ਨੂੰ।
ਕਾਹਨੂੰ ਮਿਲਦੇ ਹੋ ਤੁਸੀਂ ਮੈਨੂੰ? ਤੁਸੀਂ ਤਾਂ ਡੋਬਣਾ ਸੀ, ਮੈਨੂੰ ਡੋਬਤਾ। ਹੁਣ ਕੀ ਬਣਦਾ? ਹੁਣ ਤਾਂ ਜਿਹੜੇ ਕੰਡੇ ਬੀਜਣੇ ਤੇ ਬੀਜ ਤੇ। ਹੁਣ ਨਾ ਮਾਂ ਭੱਜਣ ਜੋਗੀ ਆ, ਨਾ ਮੈਂ ਤਲਾਕ ਲੈਣ ਜੋਗੀ ਆ।
ਹਾਂ ਦੱਸ ਹੁਣ ਕੀ ਕਰੀਏ, ਲੈ ਦੱਸ।
ਐਡਾ ਬੁੜਾ ਖੁੰਡ ਮਾਰਿਆ ਮੇਰੇ ਮੱਥੇ।
ਬੁੜਾ ਤਾਂ ਕਾਹਨੂੰ ਤੇ ਪੁੱਤ, ਦੇਖਿਆ ਤਾਂ ਹੁਣ ਗੱਭਰੂ ਜਵਾਨ ਹੀ ਤੀ।
ਕਿੱਥੇ ਸੀ ਮਾਂ ਗੱਭਰੂ ਜਵਾਨ?
ਲੈ ਉਹ ਦਾੜੀ ਜਿਹੀ ਰੱਖ ਕੇ ਆਏ ਹੋ ਗਿਆ ਪੁੱਤ।
ਮੈਂ ਤਾਂ ਊਂ ਹੀ ਨੀ ਮਾਂ ਪਸੰਦ ਕਰਦੀ ਸੀ, ਮੈਂ ਤਾਂ ਇੱਕ ਤੁਹਾਡੀ ਇੱਜ਼ਤ ਦੇ ਮਾਰਿਆਂ ਨੇ ਉਹਨੂੰ ਪਸੰਦ ਕਰ ਲਿਆ।
ਚਲ ਹੁਣ ਵੀ ਸਾਡੀ ਇੱਜ਼ਤ ਰੱਖੀ ਪੁੱਤ, ਤੂੰ ਸਿਆਣੀ ਬਣ ਕੇ ਰਹੀਂ।
ਰਹੀ ਤਾਂ ਜਾਨੀ ਆ ਮਾਂ, ਪਰ ਮੈਨੂੰ ਮਿਲਣ ਵੀ ਨਹੀਂ ਆਉਂਦੇ, ਨਾ ਵੀਰਾ ਆਉਂਦਾ ਨਾ ਤੁਸੀਂ ਆਉਂਦੇ ਹੋ। ਮੈਂ ਕੀ ਕਰਨਾ ਉੱਥੇ ਰਹਿ ਕੇ ਫਿਰ?
ਹਾਂ, ਹੁਣ ਪੁੱਤ ਤਿਉਹਾਰ ਜੇ ਤੇ ਗਏ ਮਸਤੂਆਣੇ ਕਰਕੇ ਨਹੀਂ ਆਇਆ ਗਿਆ ਸਾਥੋਂ। ਹੁਣ ਮੈਂ ਜ਼ਰੂਰ ਭੇਜੂੰਗੀ ਉਹਨੂੰ, ਕਹੂੰਗੀ ਵੀ ਭਾਈ ਤੂੰ ਭੈਣ ਨੂੰ ਮਿਲ ਕੇ ਆ, ਜ਼ਰੂਰ ਮਿਲ ਕੇ ਆ।
ਇੱਕ ਮਾਂ ਮੇਰੀ ਸੱਸ ਵੀ ਨਹੀਂ ਕਦਰ ਕਰਦੀ, ਜਿਵੇਂ ਉਹਦਾ ਪੁੱਤ ਨਹੀਂ ਸੋਹਣਾ, ਉਹਨੂੰ ਐ ਨਹੀਂ ਹੈਗਾ ਮੇਰੀ ਨੂੰਹ ਇੰਨੀ ਸੋਹਣੀ ਆ, ਕੋਈ ਨਹੀਂ ਕਦਰ ਕਰਦਾ ਮਾਂ।
ਲੈ ਪੁੱਤ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਗਈ, ਮੈਂ ਤਾਂ ਚਾਹ ਬਣਾਉਣੀ ਸੀ ਤੈਨੂੰ।
ਚੱਲ ਬਣਾ ਲਾ ਮਾਂ ਫਿਰ। ਮਾਂ ਮਿੱਠਾ ਜ਼ਿਆਦੇ ਨਾ ਪਾਈ, ਵਧੀਆ ਜੀ ਚਾਹ ਬਣਾ ਲਈ ਮਾਂ, ਵਧੀਆ ਜਿਹਾ ਦੁੱਧ ਪਾ ਕੇ। ਹੋਰ ਮਾਂ, ਉਹਨਾਂ ਦੀ ਕੁੜੀ ਕਿਵੇਂ ਰਹਿੰਦੀ ਆ ਮਾਂ, ਸੇਮੇ ਕੀ?
ਉਹਨਾਂ ਦੀ ਕੁੜੀ ਤਾਂ ਭਲਾ ਹੀ ਵਧੀਆ ਰਹਿੰਦੀ ਹੈਗੀ, ਮੌਜਾਂ ਮਾਰਦੀ ਪੁੱਤ ਉਹ ਤਾਂ।
ਲੈ ਮੇਰੀ ਕਰਮ ਮਾੜੇ ਸੀ ਮਾਂ।
ਹੋਰ ਹੋਰ ਧੀਏ, ਕਿਸਮਤ ਅੱਡ ਅੱਡ ਹੁੰਦੀ।
ਹੋਰ ਜਿਵੇਂ ਕੱਲੀ ਕੱਲੀ ਕੁੜੀ ਤੀ ਮੈਂ, ਚੱਜ ਦੇ ਥਾਵੇਂ ਵੀ ਨਹੀਂ ਵਿਆਹੀ, ਕੋਈ ਮੁਲਾਜ਼ਮੇ ਦੇਖ ਲੈਂਦੀ ਮਾਂ, ਡੋਬ ਕੇ ਧਰਤਾ ਮੈਨੂੰ।
ਹੁਣ ਫਿਰ ਦੱਸ, ਇਹ ਤਾਂ ਕਿਸਮਤ ਹੈ ਧੀਏ ਆਪਦੀ ਹੁਣ, ਹਨਾ? ਹੋਰ ਕਿਸਮਤ ਹੈ।
ਕੀ ਕਿਸਮਤ ਆ ਮਾਂ, ਤੁਹਾਨੇ ਤਾਂ ਮੇਰਾ ਕੋਈ ਸ਼ੌਂਕ ਵੀ ਨਹੀਂ ਪੂਰਾ ਕਰਿਆ।
ਹੋਰ ਹੋਰ ਉਹ ਡੁੱਬ ਗਏ।
ਪਰਾਉਣਾ ਤਾਂ ਮਾਂ ਸੋਨੇ ਚੱਜ ਦਾ ਨਹੀਂ ਲੱਭ ਕੇ ਦਿੱਤਾ।
ਉਦੋਂ ਤਾਂ ਪੁੱਤ ਚੱਜ ਦੇ ਸੀਗਾ।
ਕਿਹੜਾ ਚੱਜ ਦਾ ਸੀ ਮਾਂ। ਆ ਜਾਣ ਦੇ ਵੀਰੇ ਨੂੰ ਵੀ, ਮੈਂ ਤਾਂ ਲਾਂਬੇ ਦੇਊਂਗੀ ਅੱਜ।
ਹੋਰ ਹੁਣ
ਹੋ ਬੱਲੇ, ਸਤਿ ਸ਼੍ਰੀ ਅਕਾਲ ਭੈਣੇ।
ਆ ਗਿਆ ਵੀਰਾ।
ਨਹੀਂ ਮੇਰਾ ਭਾਈ ਆ ਗਿਆ। ਸਤਿ ਸ੍ਰੀ ਅਕਾਲ ਵੀਰੇ।
ਹੋਰ ਭੈਣੇ? ਲੈ ਠੀਕ ਆ, ਠੀਕ ਆ।
ਹਾਂ ਵੀਰੇ ਠੀਕ ਹੋ? ਅੱਛਾ ਵੀਰੇ, ਹੋਰ ਕੰਮ ਕਾਰ ਵਧੀਆ ਚੱਲਦਾ?
ਕਿਵੇਂ? ਕੰਮ ਕਾਰ ਵਧੀਆ ਬਸ ਭੈਣੇ।
ਅੱਛਾ ਬਾਈ, ਹੋਰ ਤੇਰੀ ਸਿਹਤ?
ਕਿ ਹਾਂ, ਸਿਹਤ ਵਧੀਆ। ਕਿਵੇਂ ਕੱਲੀ ਹੋਈ ਆ ਗਈ ਭੈਣੇ, ਨਾ ਫੋਨ?
ਅੱਛਾ ਵੀਰੇ। ਹੋਰ ਤੁਸੀਂ ਤਾਂ ਨਹੀਂ ਆਉਂਦੇ ਫਿਰ, ਮੇਰਾ ਤਾਂ ਜੀ ਕਰਿਆ ਮਿਲਣ ਨੂੰ।
ਲੈ
ਕੱਲਾ ਕੱਲਾ ਮੇਰੇ ਭਾਈ ਹੈ, ਤੂੰ ਤਾਂ ਵੀਰੇ ਆਉਂਦਾ ਨਹੀਂ, ਹੁਣ ਮੇਰਾ ਤਾਂ ਜੀ ਕਰਦਾ ਹੀ ਸੀ ਮਿਲਣ ਨੂੰ।
ਤੇਰਾ ਘਰ ਆ ਬਈ, ਜਦੋਂ ਮਰਜ਼ੀ ਆ। ਕਿਉਂ ਮਾਂ?
ਹਾਂ ਹਾਂ ਪੁੱਤ, ਹਾਂ ਹਾਂ ਹਾਂ।
ਮੇਰਾ ਘਰ ਤਾਂ ਹੈਗਾ, ਵਿਆਹ ਕਰਾ ਕੇ ਤਾਂ ਤੂੰ ਜਮੀ ਨਹੀਂ ਆਉਣਾ, ਤੂੰ ਤਾਂ ਹੁਣੇ ਭੈਣ ਨੂੰ ਭੁੱਲ ਗਿਆ।
ਮੈਂ ਉਹਨਾਂ ਭਾਈਆਂ ਵਰਗਾ ਨਹੀਂ ਹੈਗਾ ਜਿਹੜਾ ਵਿਆਹ ਕਰਾ ਕੇ ਬਦਲ ਜੂੰਗਾ।
ਹਾਂ ਭੁੱਲ।
ਆਹੋ ਮਾਂ ਕਿਹੜਾ ਕਹੂਗੀ, ਮਾਂ ਵੀ ਹਾਂ ਕਹਿੰਦੇ ਤੇਰੀ ਹਾਂ ਚ।
ਦੇਖ ਲਾ ਮਾਂ।
ਨਾ ਮੈਂ ਬਈ, ਹਾਂ ਬੈਠੀ ਆ ਮੈਂ, ਤੋਰਿਆ ਕਰੂ ਇਹਨੂੰ।
ਹਾਂ
ਮਾਂ ਤਾਂ ਮੈਨੂੰ ਅੱਜ ਹੀ ਕਹਿ ਰਹੀ ਸੀ ਕਿ ਭਾਈ ਵਿਆਹ ਕਰਵਾ ਲੈ, ਜਿਉਂਦੇ ਜੀ ਮੇਰੇ ਬੈਠੇ ਬੈਠੇ।
ਹਾਂ ਹੋਰ
ਹੋਰ ਕਰਾ ਲਾ ਬਾਈ ਊਂ ਤਾਂ ਵਿਆਹ, ਮੈਂ ਵੀ ਭਾਬੀ ਦੇਖ ਲੂੰਗੀ।
ਬਸ ਬਾਈ, ਬਸ ਹੱਥ ਬੰਨੇ ਬਾਈ।
ਨਾ ਨਾ ਬਾਈ, ਵਿਆਹ ਤਾਂ ਕਰਾਉਣਾ ਪਊਗਾ, ਆਪਾਂ ਦੋਨੇ ਭੈਣ ਭਾਈ ਤਾਂ ਹੈਗੇ ਆ।
ਕੋਈ ਨਾ ਬਾਈ, ਉਹ ਭੈਣੇ ਕੋਈ ਨਾ, ਸੈੱਟ ਹੋ ਜਾਣੇ ਕੰਮ ਕਰ, ਫਿਰ ਕਰਵਾ ਲੂੰ ਵਿਆਹ। ਤੇ ਨਾਲੇ ਮੈਨੂੰ ਇਹ ਦੱਸ, ਬਾਈ ਕਿੱਥੇ ਆ?
ਬਾਈ ਬੂਈ ਨੂੰ ਨੀ ਬਾਈ ਮੈਂ ਲੈ ਕੇ ਆਈ, ਮੈਂ ਤਾਂ ਆਪ ਹੀ ਆਈ ਆ ਇਕੱਲੀ।
ਕਿਉਂ ਮਾਂ,
ਕੀ ਪਤਾ ਹੁਣ ਭਾਈ ਗਾ ਕੀ ਕਹਿ ਸਕਦੇ।
ਉਹ ਵੀਰੇ ਮੇਰੇ ਨਾਲ ਕਿੱਥੇ ਤੁਰਦਾ, ਕਿਤੇ ਨੀ ਤੁਰਦਾ ਵੀਰੇ ਮੇਰੇ ਨਾਲ।
ਕਿਉਂ? ਲੈ ਉਹ ਤਾਂ ਵਿਚਾਰਾ ਇੰਨਾ ਨਰਮ ਹੈਗਾ।
ਲੈ ਤੁਹਾਨੂੰ ਲੱਗਦਾ ਵੀਰੇ ਨਰਮ।
ਮਜ਼ਾਕ ਕਰਦੇ ਕਿ ਉਹੀ ਕਹਿ ਰਹੀ ਆ? ਹੈ
ਨਾ ਨਾ ਵੀਰੇ ਮਜ਼ਾਕ ਨਹੀਂ ਕਰਦੀ, ਮੈਂ ਤਾਂ ਕੱਲੀ ਹੋ ਆਈ ਆ।
ਕਿਉਂ ਫਿਰ ਉਹ ਕਿਉਂ
ਮੈਨੂੰ ਲੈ ਕੇ ਨਹੀਂ ਆਂਦਾ ਵੀਰੇ, ਤੁਸੀਂ ਤਾਂ ਮੈਨੂੰ ਘਰੋਂ ਕੱਢਣਾ ਸੀ, ਕੱਢਤਾ।
ਲੈ ਆ ਕਿਹੋ ਜਿਹੀ ਗੱਲਾਂ ਕਰੀ ਜਾਂਦੀ ਭੈਣੇ?
ਹੋਰ ਕੀ ਹੈ ਵੀਰੇ, ਚੱਜ ਦਾ ਪ੍ਰਾਹੁਣਾ ਨਹੀਂ ਲੱਭਿਆ, ਸੱਸ ਤਾਂ ਮੇਰੀ ਭੂਤਨੀ ਆ, ਐਨਾ ਕਲੇਸ਼ ਕਰਦੀ ਆ ਵੀਰੇ ਮੇਰੇ ਨਾਲ।
ਉਹ ਭੈਣੇ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਹੈ ਤੇਰੀ ਸੱਸ ਤਾਂ ਵਿਚਾਰੀ ਇੰਨੀ ਨਰਮ ਆ ਤੇ ਪ੍ਰਾਹੁਣਾ ਇੰਨਾ ਨਰਮ ਆ, ਉਹ ਤਾਂ ਵਿਚਾਰੇ ਉਹੀ ਨਹੀਂ ਬੋਲਦੇਗੇ। ਮੈਨੂੰ ਨਹੀਂ ਲੱਗਦਾ ਵੀ ਤੈਨੂੰ ਇਹ ਸਭ ਕੁਝ ਕਹਿੰਦੇ ਹੋਣਗੇ, ਉਹ ਤਾਂ ਇੰਨੇ ਨਰਮ ਨੇ ਵਿਚਾਰੇ ਪੁੱਜ ਕੇ।
ਤੁਹਾਨੂੰ ਲੱਗਦੇ ਨੇ ਵੀਰੇ ਨਰਮ, ਕੋਈ ਚੰਗੇ ਨਹੀਂ ਹੈਗੇ, ਨਾ ਮੇਰੀ ਸੱਸ ਚੰਗੀ ਆ ਨਾ ਮੇਰਾ ਪ੍ਰਾਹੁਣਾ ਚੰਗਾ। ਤੁਹਾਨੇ ਤਾਂ ਮੈਨੂੰ ਡੋਬਣਾ ਸੀ ਵੀਰੇ, ਡੋਬਤਾ। ਨਾ ਤੁਸੀਂ ਆਮੋ ਨਾ ਜਾਮੋ। ਹੁਣ ਕਿਹੜਾ ਤੁਸੀਂ ਆਨੇ ਹੋ ਵੀਰੇ ਮੇਰੇ ਕੋਲੇ, ਗੇੜਾ ਮਾਰਦੇ ਹੋ ਕਦੇ ਵੀ ਮੇਰੀ ਭੈਣ ਇੰਨੀ ਦੁਖੀ ਆ? ਕਦੇ ਨੀ ਗੇੜਾ ਮਾਰਦਾ ਵੀਰੇ ਤੂੰ, ਵਿਆਹ ਕਰਾ ਕੇ ਤਾਂ ਜਮਾ ਨਹੀਂ ਆਉਂਦਾ, ਤੂੰ ਤਾਂ ਹੁਣ ਹੀ ਨਹੀਂ ਆਉਂਦਾ ਵੀਰੇ, ਨਾ ਬੀਬੀ ਆਉਂਦੀ ਆ।
ਮੈਂ ਨਹੀਂ ਵੀਰੇ ਉੱਥੇ ਜਾਂਦੀ। ਜੇ ਤੁਸੀਂ ਨਾ ਆਉਂਦੇ ਰਹੇ ਮੇਰੇ ਨਾਲ, ਮੈਂ ਤਾਂ ਜਾਂਦੀ ਨਹੀਂ ਉੱਥੇ ਵੀਰੇ। ਮੈਨੂੰ ਤਾਂ ਨਾ ਵੀਰੇ ਪ੍ਰਾਹੁਣਾ ਪਸੰਦ ਆ।
ਮੈਨੂੰ ਨਹੀਂ ਲੱਗਦਾ ਹੈਗਾ, ਤੂੰ ਤਾਂ ਝੂਠ ਬੋਲਦੀ ਐ।
ਝੂਠ ਕਿਉਂ ਬੋਲਦੇ ਆ ਵੀਰੇ, ਸੱਚ ਬੋਲਦੀ ਆ। ਤੁਸੀਂ ਤਾਂ ਵਿਆਹ ਕੇ ਮੈਨੂੰ ਤੋਰਨਾ ਸੀ ਤੋਰਤਾ, ਮੁੜ ਕੇ ਹੁਣ ਮੇਰੀ ਜਾਤ ਨਹੀਂ ਪੁੱਛਦੇ ਤੁਸੀਂ।
ਓਏ ਇਹੋ ਜੀ ਕੋਈ ਗੱਲ ਨਹੀਂ ਹੈਗੀ ਭੈਣੇ।
ਕਿਉਂ ਨਹੀਂ ਹੈਗੀ ਵੀਰੇ? ਮੈਂ ਨਹੀਂ ਜਾਂਦੀ ਵੀਰੇ ਫਿਰ ਉੱਥੇ।
ਪਰ ਜੇ ਇਹੋ ਜੀ ਗੱਲ ਆ, ਮੈਂ ਇਹਨੂੰ ਫੋਨ ਕਰਦਾ, ਪੁੱਛਦਾ ਪਰਾਹੁਣੇ ਵੀ ਕੀ ਗੱਲ ਆ, ਵੀ ਕੀ ਗੱਲ।
ਹੁਣ ਪੁੱਛ ਲੈ ਬਾਈ, ਹੁਣ ਵੀ ਵੀਰੇ ਮੈਂ ਤੁਹਾਨੂੰ ਦੱਸਤਾ। ਮੈਂ ਨਹੀਂ ਜਾਂਦੀ ਵੀਰੇ, ਮੈਂ ਤਾਂ ਜਾਂਦੀ ਨਹੀਂ ਵੀਰੇ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਓਏ ਐਂ ਘਰ ਥੋੜੀ ਬਸਦੇ ਹੁੰਦੇ ਨੇ।
ਮੈਂ ਤੰਗ ਆ ਵੀਰੇ, ਮੈਨੂੰ ਬਹੁਤ ਤੰਗ ਕਰਦੇ ਨੇ।
ਮੈਂ ਲੱਗਦਾ ਵੀ ਤੈਨੂੰ ਤੰਗ ਕਰਦੇ ਹੋਣਗੇ। ਹੁਣ ਤੂੰ ਤਾਂ ਬੁੱਤ ਬਣ ਕੇ ਬਹਿ ਗਈ ਮਾਂ।
ਦੇਖੋ ਭਾਈ, ਇਹਦੀ ਮਰਜ਼ੀ ਆ ਪੁੱਤ, ਹੁਣ ਕੀ ਕਹਿ ਸਕਦੀ ਆ ਮੈਂ, ਦੱਸ।
ਲੈ ਐਂ ਮਰਜ਼ੀ ਥੋੜੀ ਆ ਮਾਂ, ਹੁਣ ਘਰ ਬਾਰ-ਬਾਰ ਥੋੜੀ ਬਸਦੇ ਹੁੰਦੇ ਨੇ।
ਲੈ ਵੀਰੇ ਮੈਨੂੰ ਪਤਾ, ਮੈਂ ਕੱਟਦੀ ਆਂ ਆਪਦੇ ਘਰੇ, ਤੁਹਾਨੂੰ ਕੀ ਪਤਾ?
ਹੋਰ ਦੱਸ,
ਨਾ ਮੰਮੀ ਆਉਂਦੇ ਨਾ ਤੁਸੀਂ ਆਉਂਦੇ ਹੋ, ਮੇਰੀ ਕਿਹੜਾ ਤੁਸੀਂ ਜਾਤ ਪੁੱਛਦੇ ਹੋ?
ਹੁਣ ਇਹ ਨਿਆਣਾ, ਹੁਣ ਇਹ ਕਿੱਥੇ ਕੱਟੂ ਵਿਚਾਰਾ, ਕਿੱਥੇ ਕਿੱਥੇ ਫਿਰ ਅਗਲਿਆਂ ਦਾ ਇੱਥੇ ਅਗਲਿਆਂ ਨੇ ਕੇਸ ਕਰਤੇ, ਫਿਰ ਕੀ
ਨਿਆਣਾ ਕਿਉਂ ਆ? ਬਥੇਰਾ ਗੱਭਰੂ ਆ ਮੇਰਾ ਭਾਈ।
ਚੱਲ ਕੋਈ ਨਾ, ਚੱਲ ਕੋਈ ਨਾ ਮਾਂ, ਮੈਂ ਕਰਦਾ ਗੱਲ ਉਹਨਾਂ ਨਾਲ।
ਕਰਾਂਗੇ ਅਸੀਂ? ਹੋਰ ਪੁੱਤ ਗੱਲ ਤਾਂ ਕਰਨੀ।
ਗੱਲ ਕੀ ਕਰਦਾ ਵੀਰੇ? ਮੈਂ ਨਹੀਂ ਉੱਥੇ ਜਾਂਦੀ। ਗੱਲ ਕਰ ਵੀਰੇ ਚਾਹੇ ਨਾ ਕਰ।
ਤੇਰੀ ਗੱਲ ਕਰਨ ਨਾਲ ਕੁਝ ਨਹੀਂ ਬਣਦਾ, ਠੀਕ ਹੈ ਨਾ? ਜੋ ਮੈਨੂੰ ਠੀਕ ਲੱਗੂ ਮੈਂ ਉਹ ਕਰੂੰਗਾ।
ਫਿਰ ਮੈਂ ਤਾਂ ਵੀਰੇ ਉੱਥੇ ਜਾਂਦੀ ਨਹੀਂ।
ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾ ਹੈਗਾ, ਜਾਂਦੀ ਨਹੀਂ ਹੈਗੀ।
ਮੈਂ ਵੀਰੇ ਮੈਂ ਕੱਟਦੀ ਆ, ਤੁਹਾਨੂੰ ਕੀ ਪਤਾ ਮੈਂ ਕਿਵੇਂ ਕੱਟਦੀ ਆ? ਮੇਰੀ ਕਿੰਨੀ ਜ਼ਿੰਦਗੀ ਖਰਾਬ ਆ ਵੀਰੇ।
ਭੈਣੇ ਤੈਨੇ ਪਹਿਲਾਂ ਕਹਿਣਾ ਸੀ, ਠੀਕ ਹੈ ਨਾ?
ਮੈਨੂੰ ਕਿਹੜਾ ਪਤਾ ਸੀ ਵੀਰੇ, ਐਡਾ ਬੁੜਾ ਖੁੰਡ ਵੀਰੇ ਤੁਹਾਨੇ ਮੇਰੇ ਮੱਥੇ ਮਾਰਿਆ।
ਪਹਿਲਾਂ ਕਿਹੜਾ ਪਤਾ ਸੀ ਬੁੜਾ। ਐ ਨਹੀਂ ਕਹੀ ਹੁੰਦਾ, ਫਿਰ ਵੀ ਤੇਰੇ ਘਰ ਵਾਲਾ।
ਮੇਰੇ ਘਰ ਘੁਰ ਵਾਲਾ ਕੋਈ ਨਹੀਂ ਵੀਰੇ, ਕਦੇ ਮੇਰੇ ਨਾਲ ਕਿਤੇ ਜਾਂਦਾ ਹੈ? ਮੇਰੇ ਸ਼ੌਂਕ ਪੂਰੇ ਕਰਦਾ ਹੈ?
ਉਹ ਫੇਰ ਕੀ? ਉਹ ਯਾਰ ਘਰ ਦੇ ਕੰਮ ਕਰਦਾ ਅਗਲਾ, ਡੰਗਰਾਂ ਦਾ ਕੰਮ ਕਰਦਾ।
ਡੰਗਰਾਂ ਵਰਗਾ ਹੀ ਹੋ ਰਿਹਾ ਵੀਰੇ, ਡੰਗਰਾਂ ਨੂੰ ਸਾਂਭ ਸਾਂਭ ਕੇ, ਮੈਨੂੰ ਨਹੀਂ ਪਤਾ। ਉੱਤੋਂ ਮੇਰੀ ਸੱਸ ਪਰੇਸ਼ਾਨ ਕਰਦੀ ਹੈ ਵੀਰੇ ਮੈਨੂੰ ਇੰਨਾ।
ਕੋਈ ਨਾ, ਚੱਲ ਮੈਂ ਕਰੂੰਗਾ ਗੱਲ।
ਉਹ ਕਿਹੜਾ ਮੇਰੇ ਵੀਰੇ ਮੇਰੀ ਕਦਰ ਕਰਦੀ ਹੈ?
ਚੱਲ ਚੁੱਪ ਕਰ ਜਾ ਭੈਣੇ, ਜਿਵੇਂ ਮੈਨੂੰ ਠੀਕ ਲੱਗੂਗਾ ਨਾ ਮੈਂ ਉਵੇਂ ਕਰੂੰਗਾ। ਤੇਰੇ ਕਹਿਣ ਨਾਲ ਨਹੀਂ ਮੈਂ ਕੁਝ ਕਰਦਾ ਹੈਗਾ, ਜਿਵੇਂ ਮੈਨੂੰ ਠੀਕ ਲੱਗੂਗਾ ਨਾ ਮੈਂ ਉਵੇਂ ਕਰੂੰਗਾ।
ਚੱਲ ਕਰਦੀ ਵੀਰੇ, ਜਿਵੇਂ ਤੈਨੂੰ ਠੀਕ ਲੱਗੂਗਾ, ਮਰਜ਼ੀ ਹੈ ਵੀਰੇ ਤੇਰੀ।
ਹੋਰ ਬਈ ਸਭ ਠੀਕ ਤੀ?
ਹਾਂ ਹਾਂ ਬਾਈ, ਆਪਣੇ ਦੱਸੋ, ਕੰਮ ਕਾਰ ਸਭ ਵਧੀਆ?
ਆਪਣੇ ਵੀ ਸਾਰਾ ਠੀਕ ਠਾਕ ਬਈ।
ਮੈਨੂੰ ਤਾਂ ਜੀ ਤੁਸੀਂ ਕੱਲ ਨੂੰ ਆਉਂਗੇ ਬਾਈ, ਤੁਸੀਂ ਤਾਂ ਜਦੀ ਆ ਗਏ।
ਜਦੋਂ ਤੁਹਾਡਾ ਫੋਨ ਗਿਆ, ਮੈਂ ਕਿਹਾ ਫਿਰ ਅੱਜ ਹੀ ਜਾਣਾ ਚਾਹੀਦਾ।
ਚਲੋ ਚੰਗਾ ਕੀਤਾ ਬਾਈ। ਲੈ ਬੋ ਪਲੇਟ 'ਚ ਰੱਖ ਲੈਂਦੀ ਬਾਈ, ਤੂੰ ਨਹੀਂ ਲੈ। ਚੱਲ ਕੋਈ ਨਾ, ਬੈਠ ਜਾ।
ਹੋਰ ਸੱਚ ਆਹ ਮਾਤਾ ਨਹੀਂ ਦਿਸਦੀ?
ਉਹ ਮਾਤਾ ਭੋਗ ਤੇ ਗਈ ਹੋਈ ਹੈ ਬਾਈ।
ਭੋਗ ਤੇ।
ਹਾਂ, ਪੀਓ ਪਾਣੀ, ਕੋਈ ਗੱਲ ਨਹੀਂ। ਕਿਉਂ ਬਾਈ, ਮੈਂ ਤਾਂ ਤੁਹਾਨੂੰ ਇਸ ਵਾਸਤੇ ਬੁਲਾਇਆ ਸੀਗਾ, ਤੁਹਾਡੇ ਦੋਵਾਂ ਦੇ ਵਿੱਚ ਕੀ ਰੌਲਾ ਚੱਲੀ ਜਾਂਦਾ ਮੈਨੂੰ ਸਮਝ ਹੀ ਨਹੀਂ ਲੱਗ ਰਹੀ ਹੈ। ਹੁਣ ਤੈਨੂੰ ਵੀ ਪਤਾ ਬਾਈ, ਸਾਡੀ ਕੱਲੀ ਕੱਲੀ ਭੈਣ ਆ ਯਾਰ, ਜਿੰਨੇ ਜੋਗੇ ਹੈਗੇ ਜਿਸ ਨੇ ਸਭ ਕੁਝ ਦਿੱਤਾ, ਤੇ ਅੱਜ ਤੁਸੀਂ ਆਹ ਲੀਚ ਗੜੀਚੀ ਜਿਹੀ ਕਰੀ ਜਾਂਦੇ ਹੋ, ਚੰਗੀ ਗੱਲ ਥੋੜੀ ਹੁੰਦੀ ਆ ਬਾਈ। ਫਿਰ ਤੇਰੀ ਸੱਸ ਇਹ ਕਹਿੰਦੀ ਮੇਰੀ ਸੱਸ ਤੰਗ ਕਰਦੀ ਆ ਬਾਈ, ਘੱਟੋ ਘੱਟ ਵਿਆਹ ਕੇ ਲਿਆਂਦੀ ਆ, ਤੂੰ ਵੀ ਘੱਟੋ ਘੱਟ ਆਪਣੀ ਮਾਂ ਨੂੰ ਕਹਿ ਸਕਦਾ, ਤੇ ਤੁਸੀਂ ਤਾਂ ਜਮੀ ਨਹੀਂ ਬੋਲਦੇ ਹੈਗੇ।
ਹੁਣ ਤੈਨੂੰ ਵੀ ਪਤਾ ਸਾਡੀ ਕੁੜੀ ਤਾਂ ਬਾਈ ਕੱਲੀ ਕੱਲੀ ਆ, ਜੇ ਹੁਣ ਅਸੀਂ ਨਹੀਂ ਸੁਣਾਂਗੇ ਤੇ ਹੋਰ ਕੌਣ ਸੁਣੂਗਾ? ਕਿਉਂ ਬਾਈ, ਕੀ ਗੱਲ, ਹੁਣ ਚੁੱਪ ਹੋ ਗਿਆ?
ਮੈਨੂੰ ਐਦਾਂ ਦੀ ਜੇ ਕੁਛ ਰਹਿੰਦਾ ਮੈਂ ਕਿਹਾ ਬੋਲਣ ਕਨੀਓ ਤਾਂ ਬੋਲਦੇ, ਜਦੋਂ ਮੇਰੀ ਵਾਰੀ ਆਈ ਫਿਰ ਤੁਸੀਂ ਸੁਣਿਓ।
ਕਿ ਤੇਰੀ ਕੀ ਸੁਣਨੀ ਹੈ ਬਾਈ? ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ। ਸਾਡੀ ਕੁੜੀ ਤਾਂ ਉੱਥੇ ਤੰਗ ਹੋਈ ਪਈ ਹੈ ਬਾਈ, ਸਾਨੂੰ ਪਤਾ ਨਾ ਅਸੀਂ ਕਿਵੇਂ। ਬਸ ਹੁਣ ਕੀ ਬੋਲਣਾ, ਘੱਟੋ ਘੱਟ ਬਾਈ ਆਪਦੀ ਮਾਂ ਨੂੰ ਤਾਂ ਸਮਝਾ ਸਕਦਾ ਹੈ। ਵਿਆਹ ਕੇ ਲੈ ਕੇ ਗਿਆ ਫਿਰ ਵੀ, ਜੇ ਬਾਈ ਕੰਮ ਨਹੀਂ ਕਰਦੀ ਤਾਂ ਦੱਸ ਮੈਨੂੰ। ਇਹਦਾ ਵਿਚਾਰੀ ਆ ਕੇ ਸਾਡੇ ਲਈ ਵੀ ਸਾਰੇ ਲਾਂਭੇ ਆ ਕੇ ਗਾਉਂਦੀ ਆ, ਆਖੇ ਤੁਸੀਂ ਮਿਲਣ ਨਹੀਂ ਆਉਂਦੇ। ਬਾਈ ਤੈਨੂੰ ਵੀ ਪਤਾ ਮੈਂ ਕੰਮਾਂ ਦੇ ਵਿੱਚ ਕਿਵੇਂ ਬਿਜ਼ੀ ਰਹਿਣਾ ਗਾ, ਜੇ ਕੰਮ ਕਰਾਂਗੇ ਹੁਣ ਤੈਨੂੰ ਪਤਾ ਉੱਥੇ ਆਵਾਂ। ਇੰਨਾ ਤਾਂ ਘੱਟੋ ਘੱਟ ਸਮਝਦਾਰ ਆ ਵੀ ਘਰ ਕਿਵੇਂ ਬਸਦੇ ਹੁੰਦੇ ਨੇ। ਹੁਣ ਬਹਿ ਗਿਆ ਬਾਈ ਤੂੰ ਤਾਂ ਚੁੱਪ ਕਰਕੇ ਇੱਥੇ।
ਚੁੱਪ ਨਹੀਂ ਬੈਠਿਆ ਮੈਂ। ਹੁਣ ਤੇਰੀ ਭੈਣ ਨੂੰ ਵੀ ਕਹਦੇ ਜਿਹੜੀ ਭੜਾਸ ਰਹਿੰਦੀ ਆ ਕੱਢੇ ਉਹ।
ਉਹ ਇਹਨੇ ਕੀ ਬੋਲਣਾ, ਮੈਂ ਬੋਲ ਕੇ ਤੈਨੂੰ ਸਾਰਾ ਕੁਝ ਦੱਸ ਤਾਂ ਦਿੱਤਾ, ਹਲੇ ਕੀ ਘੱਟ ਰਹੇਗੀ? ਜੇ ਤੂੰ ਸੱਚਾ ਹੁੰਦਾ ਨਾ ਹੁਣ ਨੂੰ ਬੋਲ ਕੇ ਚਾਰ ਚਾਰ ਬੋਲਦਾ।
ਹੁਣ ਤੂੰ ਬੋਲ ਚੁੱਕਿਆ ਤਾਂ ਮੇਰੀ ਗੱਲ ਸੁਣ, ਇਹਨੂੰ ਪੁੱਛ ਸਾਡੇ ਘਰੇ ਨੂੰ ਘਾਟ ਕਾਹਦੀ ਆ?
ਹਾਂ।
ਕਦੇ ਘਰ ਦਾ ਕੰਮ ਕਰਿਆ ਨੇ? ਪੁੱਛਾਂ, ਸਾਡੇ ਪੰਜ ਮੱਝਾਂ ਨੇ, ਕਦੇ ਨੇ ਧਾਰ ਚ ਹੋਵੇ ਕੱਖ ਪਾਏ ਹੁਣ, ਹੋਰ ਤਾਂ ਕਿਤੇ ਗੋਹਾ ਸਿੱਟਿਆ ਹੋਵੇ? ਪੁੱਛ ਇਹਨੂੰ। ਹਰੇਕ ਚੀਜ਼ ਇਹਨੂੰ ਘਰੇ ਬੈਠੀ ਨੂੰ ਮਿਲਦੀ ਆ, ਪੈਸਾ ਟੋਕਰ ਹਾੜੀ ਸੋਹਣੀ ਸੂਟ ਦਿੰਦੇ ਆ ਲੈ ਕੇ ਇਹਨੂੰ, ਹੋਰ ਅਸੀਂ ਇਹਨੂੰ ਕੀ ਦੇ ਦਈਏ? ਇਹਨੇ ਆਪ ਪਸੰਦ ਦੇ ਚੱਜ ਨਹੀਂ, ਖਾਂਦੀ ਪੀਂਦੀ ਲੱਤਾਂ ਮਾਰਦੀ ਆ।
ਕਿਉਂ ਬਾਈ, ਆਹ ਕਿਹੋ ਜਿਹੀਆਂ ਗੱਲਾਂ ਕਰਦੇ, ਖਾਂਦੀ ਪੀਂਦੀ ਲੱਤਾਂ ਮਾਰਦੀ?
ਇਹਨੂੰ ਪੁੱਛ, ਪੁੱਛ ਕੁੜੀ ਨੂੰ ਤੁਹਾਡੀ ਨੂੰ।
ਇਹਦਾ ਕਹਿੰਦੀ ਹੈ, ਮੈਨੂੰ ਤਾਂ ਕੁਛ ਨਹੀਂ ਲੈ ਕੇ ਦਿੰਦੇ। ਜਦੋਂ ਮੈਂ ਕਿਸੇ ਦੇ ਰਿਸ਼ਤੇਦਾਰੀ 'ਚ ਕਹਿੰਦਾ ਉਹਦੀ ਨੱਕ ਮੁੱਲ ਕੱਢਣ ਲੱਗ ਜਾਣਾ, ਆਖੇ ਮੇਰੀ ਸੱਸ ਕੱਢਦੇ ਕਿਤੇ ਤੁਸੀਂ ਕੱਢਦੇ ਹੋ। ਕਿਉਂ ਬਾਈ, ਇਹਨਾਂ ਦਾ ਤਾਂ ਹੱਕ ਬਣਦਾ ਆਪਦੇ ਪੇਕੇ ਘਰ ਦਾ ਆ ਸਕਦੀ ਆ ਇਹ।
ਐ ਨਹੀਂ ਹੁੰਦਾ ਵੀ ਚੁੰਨੀ 'ਚ ਬਿਸਤਰਾ ਚੱਕਿਆ, ਤੀਜੇ ਦਿਨ ਪੇਕੇ, ਤੀਜੇ ਦਿਨ ਪੇਕੇ।
ਬਾਈ ਜਦੋਂ ਤੁਸੀਂ ਨਾਲ ਹੀ ਨੀ ਤੁਰੋਗੇ ਫੇਰ?
ਅਸੀਂ ਕੋਈ ਨੰਗ ਮਲੰਗ ਨਹੀਂ, ਕੰਮ ਕਰਕੇ ਖਾਂਦੇ ਆ। ਗੋਹਾ ਤੱਕ ਮੈਂ ਛੱਡਦਾ ਯਾਰ, ਖੇਤੀ ਮੈਂ ਕਰਦਾ, ਉਹਨਾਂ ਕੰਮ ਤਾਂ ਤੂੰ ਨਹੀਂ ਕਰਦਾ।
ਉਹਦਾ ਠੀਕ।
ਤੂੰ ਵੀ ਮੈਨੂੰ ਬਹੁਤ ਕੁਝ ਬੋਲ ਗਿਆ, ਓਨੇ ਜੋਗੇ ਹੈ ਨਹੀਂ, ਮੈਂ ਸਾਰਾ ਕੁਝ ਸਮਾ ਗਿਆ ਜਿੰਨਾ ਤੂੰ ਬੋਲ ਗਿਆ। ਅਸੀਂ ਕੋਈ ਨੰਗ ਮਲੰਗ ਨਹੀਂ ਤੁਰੇ ਫਿਰਦੇ।
ਬਾਈ ਫਿਰ ਨੰਗ ਮਲੰਗ ਤਾਂ ਅਸੀਂ ਵੀ ਤੁਰੇ ਫਿਰਦੇ।
ਮੈਂ ਸੋਚੀ ਜਾਂਦਾ ਸੀ ਵੀ ਇਹਨੂੰ ਬੋਲ ਲੈਣ ਦੇ, ਇਹਨੂੰ ਬੋਲ ਲੈਣ ਦੇ।
ਬੋਲਣਾ ਨੇ ਪਰ ਨੰਗ ਮਲੰਗ ਤਾਂ ਬਾਈ ਅਸੀਂ ਵੀ ਤੁਰੇ ਫਿਰਦੇ ਜਿਵੇਂ ਤੁਸੀਂ ਗੱਲਾਂ ਕਰਦੇ ਹੋ, ਠੀਕ ਹੈ ਨਾ?
ਉਹ ਸਾਡੇ 'ਚ ਕਸੂਰ ਤਾਂ ਕੱਢਦੇ ਕੋਈ, ਸਾਡੇ ਪਿੰਡ ਜਾ ਕੇ ਪਤਾ ਕਰ ਵੀ ਕਹੇ ਜਾ ਹਰਦੀਪ ਸਿੰਘ। ਤੂੰ ਗੱਲਾਂ ਮਾਰਦਾ, ਉਨੀ ਔਕਾਤ ਤੈਨੂੰ ਬਣੀ, ਕੁੜੀ ਪਿੱਛੇ ਲੱਗ ਕੇ ਬੋਲੀ ਨਾ ਤੂੰ।
ਨਾ ਕੁੜੀ ਹੁਣ।
ਕੋਈ ਸਿਆਣਪ ਵਾਲੀ ਗੱਲ ਹੈਗੀ ਤੇਰੇ ਕੋਲ?
ਅੱਛਾ, ਪਰ ਸਾਡੀ ਕੁੜੀ ਗਲਤ ਆ। ਬਾਈ ਜੇ ਸਿਆਣਪ ਹੈ ਤਾਂ ਤੈਨੂੰ ਇੱਥੇ ਬੁਲਾਇਆ ਘਰੇ, ਠੀਕ ਹੈ? ਗੱਲ ਤਾਂ ਮੈਂ ਉੱਥੇ ਆ ਕੇ ਵੀ ਕਰ ਸਕਦਾ ਸੀਗਾ।
ਜੇ ਤੇਰੇ ਤੇ ਸਿਆਣਪ ਹੁੰਦੀ, ਤੁਹਾਡੀ ਕੁੜੀ ਤੀਜੇ ਦਿਨ ਉਹਦੇ ਤੂੰ ਫੋਨ ਕਰਕੇ ਪੁੱਛਦਾ ਵੀ ਕੀ ਚ ਕਸੂਰ ਆ ਕੁੜੀਏ, ਕੀ ਗੱਲ ਹੈ?
ਤੀਜੇ ਦਿਨ ਪੁੱਛਦਾ। ਕਸੂਰ ਤਾਂ ਬਾਈ ਤੁਹਾਡੇ 'ਚ ਨਾ, ਤੁਹਾਡੇ ਮਾਂ ਪੁੱਤ 'ਚ ਕਸੂਰ ਆ। ਜੇ ਤੁਸੀਂ ਸੱਚੇ ਹੁੰਦੇ ਤਾਂ ਸਾਡੇ ਲਵੇ ਉਰੇ ਆਉਂਦੇ ਨਾ।
ਕਿਉਂ ਅਸੀਂ ਨੰਗ ਮਲੰਗ ਤੁਰੇ ਫਿਰਦੇ ਆਂ ਵੀ ਅਸੀਂ ਤੁਹਾਡੇ ਕੋਲ ਆਵਾਂਗੇ?
ਆਵਾਂਗੇ। ਉਹੀ
ਹੱਕ ਕਾਕਾ ਜੀ ਸੋਨੂੰ ਚ ਬਣਦਾ ਸੀ ਵੀ ਸਾਡੀ ਕੁੜੀ ਦਾ ਘਰ ਟੁੱਟਦਾ ਸੀ, ਪੁੱਛੀਏ।
ਬਾਈ ਅਸਲ ਦੇ ਵਿੱਚ ਗੱਲ ਇਹ ਆ, ਤੁਸੀਂ ਘਰ ਬਸਾਉਣੀ ਨਹੀਂ ਚਾਹੁੰਦੇ, ਠੀਕ ਹੈ ਨਾ?
ਓ ਕਾਕਾ, ਜੇ ਅਸੀਂ ਘਰ ਨਹੀਂ ਵਸਾਉਣਾ ਚਾਹੁੰਦੇ ਸੀ ਤਾਂ ਨੀਵਾਂ ਹੋ ਕੇ ਮੈਂ ਤੇਰੇ ਕੋਲ ਲਿਆਉਂਦਾ ਸੀ ਇੱਥੇ?
ਨਹੀਂ ਮੈਂ ਓਕੇ ਨਹੀਂ ਆਂਦਾ ਸੀ।
ਇੱਕ ਵਾਰ ਨਹੀਂ ਆਇਆ, ਘੱਟੋ ਘੱਟ 20 ਵਾਰ ਆ ਚੁੱਕਿਆ।
20 12
ਤੁਹਾਡੇ ਕੋਲ ਆਹੀ ਤਾਣਾ ਬਾਣਾ ਹੁੰਦਾ, ਹੋਰ ਕੋਈ ਕੰਮ ਨਹੀਂ।
ਨਾ ਕੁੜੀ ਹੁਣ ਦੱਸ
ਇੱਕ ਵਾਰ ਵੀ ਤੁਸੀਂ ਕੁੜੀ ਨੂੰ ਕਿਹਾ?
ਨਾਲੇ ਜਦੋਂ ਤੂੰ ਮੇਰੇ ਪਿੰਡ ਆਉਣਾ, ਤੇਰੀ ਕਿਹੜੀ ਸੇਵਾ ਨਹੀਂ ਕੀਤੀ? ਕਦੋਂ ਤਾਂ ਮੈਨੂੰ ਕੰਮ ਕਰਦੇ ਨਹੀਂ ਦੇਖਿਆ। ਨਾਲੇ ਮੈਂ ਉਹਨਾਂ ਲੋਕਾਂ ਜਮਾਈਆਂ ਵਰਗਾ ਨਹੀਂ ਹੈਗਾ ਵੀ ਖਾ ਪੀ ਕੇ ਫਿਰ ਨਾਲੀਆਂ 'ਚ ਡਿੱਗਦਾ ਫਿਰੂੰਗਾ ਜਾਂ ਬਿਸਤਰਿਆਂ ਦੇ ਵਿੱਚ ਮੂਦਦਾ ਹੂੰ। ਅਸੀਂ ਕੰਮ ਕਰਕੇ ਖਾਂਦੇ ਹਾਂ।
ਨਾ ਕੁੜੀ, ਹੁਣ ਇਹ ਕੀ ਕਹੀ ਜਾਂਦਾ? ਹੁਣ ਬੋਲ ਵੀ ਸਹੀ।
ਵੀਰੇ, ਬਸ ਮੈਨੂੰ ਤੂੰ ਨਾਲ ਜਾਂਦੀ ਨਹੀਂ ਵੀਰੇ ਵਧੀਆ ਲੱਗਦਾ ਸੀ।
ਕੀ?
ਅਸਲ ਗੱਲ ਤਾਂ ਐ ਕਿ ਇਹਨੂੰ ਬੋਦੀਆਂ ਵਾਲਾ ਪਸੰਦ ਹੈ, ਦਾੜੀ ਕੇਸਾਂ ਵਾਲਾ ਨਹੀਂ।
ਹੈ ਨਾ ਤੂੰ ਪਾਗਲ ਹੋਈ ਹੈ ਕੁੜੀਏ? ਨਾ ਕੀ ਘਾਟਾ ਵਿਚਾਰੇ ਦੇ ਵਿੱਚ ਆ? ਕਿਹੋ ਜਿਹੀਆਂ ਗੱਲਾਂ ਕਰਦੀ ਐ? ਅਸਲ ਮੇਰੇ ਨਾਲ ਤੁਰਦਾ ਪਸੰਦ ਨਹੀਂ ਲੱਗਦਾ। ਨਾ ਇਹਦਾ ਵਿਚਾਰਾ ਆ ਕੀ ਗੱਲਾਂ ਕਰੇ, ਤੂੰ ਕੀ ਗੱਲਾਂ ਕਰੀ ਜਾਂਦੀ ਹੈਗੀ?
ਕਾਕਾ ਜੀ, ਤੁਸੀਂ ਉਦੋਂ ਦਾ ਵਿਆਹ ਕਰਨਾ ਸੀ, ਜੈਲ ਲਾਉਂਦਾ ਹੈ, ਨਸ਼ੇ ਪੱਤੇ ਖਾ ਕੇ ਨਾਲੀਆਂ ਦੇ ਵਿੱਚ ਮੂੰਹ ਡਿੱਗਿਆ ਪਿਆ, ਉਹਦੇ ਨਾਲ ਵਿਆਹ ਕਰਨਾ ਸੀ। ਜੇ ਆਪਾਂ ਗੰਦੀ ਨਾਲੀ ਤੇ ਕੀੜਿਆਂ ਨੂੰ ਫੁੱਲਾਂ ਤੇ ਵਸਾਈਏ, ਉਹ ਫੁੱਲਾਂ ਤੇ ਨਹੀਂ ਰਹਿੰਦੇ।
ਸਹੀ ਗਿਆ ਬਾਈ, ਪਰ ਮੈਨੂੰ ਹੁਣ ਥੋੜੀ ਥੋੜੀ ਗੱਲ ਪਤਾ ਲੱਗਣ ਲੱਗ ਗਿਆ ਵੀ ਤੇਰੀ ਗਲਤੀ ਨਹੀਂ ਹੈਗੀ ਇਹਦੇ ਵਿੱਚ, ਗਲਤੀ ਨਾ ਸਾਡੀ ਹੀ ਆ ਜਿਹੜੇ ਇਹਨੂੰ ਚੰਗੇ ਸੰਸਕਾਰ ਦਿੱਤੇ। ਨਾ ਹੁਣ ਬੋਲ ਨਾ, ਇਹ ਕੀ ਕਹੀ ਜਾਂਦਾ ਬਾਈ?
ਮੈਂ ਲੋਕਾਂ ਦੇ ਬੰਦਿਆਂ ਵਾਂਗੂ ਨਹੀਂ, ਆਪਦੀ ਜਾਇਦਾਦ ਆਪ ਸਾਂਭਦੇ ਆ, ਕੰਮ ਕਰਦੇ ਆ ਕਿ ਸੀਰੀ ਪੀਰੀ ਰੱਖ ਕੇ ਉਹਨਾਂ ਨੂੰ ਪੈਸੇ ਕੋਦੇ ਜ਼ਮੀਨ ਜਾਇਦਾਦ ਵੇਚਦੇ ਆ ਜਾਂ ਸਿਨੇਮਿਆਂ 'ਚ ਵਗ ਜਾ, ਕਿਤੇ ਮੋਹਾਲੀ ਵਗ ਜਾ, ਘੁੰਮਣ ਫਿਰਨ ਵਗ ਜਾ, ਉਹਨਾਂ 'ਚੋਂ ਨਹੀਂ। ਅਸੀਂ ਆਪਦੇ ਬੱਚਿਆਂ ਦਾ ਭਵਿੱਖ ਬਣਾਉਣਾ ਥੋੜੀ ਜ਼ਮੀਨ ਜਾਇਦਾਦ 'ਚੋਂ, ਅਸੀਂ ਉਹਨਾਂ 'ਚੋਂ ਨਹੀਂ। ਇਹਨੂੰ ਪੁੱਛ, ਇਹਨੇ ਕਦੇ ਵੀ ਕੁਛ ਘਰੇ ਘਰ ਕੀਤਾ ਹੋਵੇ? ਆਨਾ ਬਹਾਨਾ ਲਾ ਕੇ ਇਹ ਪਿੰਡ ਆ ਵੜਦੀ ਆ ਤੁਹਾਡੇ ਕੋਲੇ। ਤੁਸੀਂ ਸਾਨੂੰ ਗਲਤੀ ਕਹਿੰਦੇ ਹੋ, ਤੁਸੀਂ ਕਦੇ ਬੁਲਾ ਕੇ ਪੁੱਛਿਆ? ਪੁੱਛਿਆ ਇਹਨੂੰ?
ਨਾ ਭੈਣੇ, ਇਹ ਕੀ ਕਹੀ ਜਾਂਦਾ? ਮੈਨੂੰ ਤੇਰੇ ਤੋਂ ਇਹ ਭਰੋਸਾ ਨਹੀਂ ਸੀ ਕਿ ਤੂੰ ਸਾਨੂੰ ਇੱਥੇ ਆ ਕੇ ਝੂਠ ਬੋਲੇਂਗੀ। ਹੈ ਨਾ ਹੁਣ ਬਾਈ ਦਾ ਝੂਠ ਮੰਨਾਂ ਜਾਂ ਤੇਰਾ ਸੱਚ ਮੰਨਾਂ? ਨਾ ਹੁਣ ਬੋਲ, ਹੁਣ ਕਿਉਂ ਚੁੱਪ ਹੋ ਗਈ? ਮੈਨੂੰ ਤੇਰੇ ਤੇ ਇਹ ਭਰੋਸਾ ਨਹੀਂ ਸੀ ਭੈਣੇ ਕਿ ਤੂੰ ਸਾਨੂੰ ਇੱਥੇ ਆ ਕੇ ਝੂਠ ਬੋਲੇਂਗੀ। ਹੈ ਆ ਪ੍ਰਾਹੁਣਾ ਤਾਂ ਦੇਖ ਲੈ ਵਿਚਾਰਾ ਕਿੰਨਾ ਨਰਮ ਆ, ਤੇ ਇਹਨੇ ਤਾਂ ਕੋਈ ਗੱਲ ਕਰੀ ਵੀ ਨਹੀਂ ਤੇ ਤੂੰ ਗੱਲਾਂ ਕੁਝ ਹੋਰ ਕਰੀ ਜਾਂਦੀ ਆ। ਆਖੇ ਜਦੋਂ ਮੇਰੇ ਨਾਲ ਤੁਰਦਾ ਮੇਰੀ ਟੌਰ 'ਚ ਫਰਕ ਪੈਂਦਾ। ਟੌਰ ਨੂੰ ਕਹਾ ਤੂੰ ਬਹੁਤ ਰਾਜ ਦੀ ਕੁੜੀ ਹੈ ਨਾ, ਤੂੰ ਘੱਟੋ ਘੱਟ ਮਾੜੀ ਮੋਟੀ ਸ਼ਰਮ ਕਰੀ ਹੁੰਦੀ ਆ। ਆਪਣੀ ਔਕਾਤ ਦੇਖ ਕੇ ਨਾ ਫੇਰ ਪੈਰ ਪਸਾਰੀ ਦੇ ਹੁੰਦੇ ਨੇ ਵੀ ਹਾਂ ਕਿੰਨੀ ਕੁ ਸਾਡੀ ਚਾਦਰ ਹੈਗੀ ਆ ਨਾ, ਉਨੀ ਕੁ ਪੈਰ ਪਸਾਰੀ ਦੇ ਹੁੰਦੇ ਨੇ।
ਵੀਰੇ, ਮੈਂ ਤਾਂ ਕਦੇ ਇਹ ਪਰਖ ਹੀ ਨਹੀਂ ਕਰੀ ਵੀ ਇਹ ਨਸ਼ੇ ਤੋਂ ਦੂਰ ਆ। ਮੈਂ ਤਾਂ ਇਹਨੂੰ ਗੋਹਾ ਕੂੜਾ ਸਿੱਟਦੇ ਹੁੰਦੇ ਕਿ ਮੈਨੂੰ ਤਾਂ ਇਹੀ ਲੱਗਿਆ ਵੀ ਇਹ ਗੋਹੇ ਕੂੜੇ ਵਾਲਾ ਹੀ ਹੈ।
ਕੱਲਾ ਤਾਂ ਇਹਦਾ ਨਾ ਗੋਹਾ ਕੂੜਾ ਦੇਖ ਲਿਆ ਤੇ ਇਹਦੇ ਹੋਰ ਗੁਣ ਤਾਂ ਨਹੀਂ ਦੇਖੇ ਵੀ ਇਹਦੇ ਕੀ ਗੁਣ ਨੇ। ਆ ਹੋਰਾਂ ਦੇ ਜਵਾਈਆਂ ਵਾਂਗੂ ਨਾ ਜੇ ਡੱਕ ਕੇ ਨਾਲ ਜੇ ਡਿੱਗਿਆ ਪਿਆ ਹੁੰਦਾ ਫੇਰ ਤੈਨੂੰ ਚੰਗਾ ਲੱਗਣਾ ਸੀ। ਮਾੜੀ ਮੋਟੀ ਗੱਲ ਅਕਲ ਨਾਲ ਕਰੀਦੀ ਹੁੰਦੀ ਆ। ਇਹਦਾ ਵਿਚਾਰਾ ਦੇਖ ਤਾਂ ਲੈ ਕਿੰਨਾ ਨਰਮ ਹੈ, ਤੂੰ ਗੱਲਾਂ ਹੋਰ ਕਰੀ ਜਾਂਦੀ ਤੇ ਇਹ ਗੱਲਾਂ ਹੋਰ ਕਰਦਾ, ਤੇ ਤੁਹਾਡੀ ਤੇ ਘੱਟੋ ਘੱਟ ਆਪਸ ਵਿੱਚ ਗੱਲ ਹੀ ਨਹੀਂ ਮਿਲਦੀ ਹੈਗੀਆਂ। ਹੁਣ ਮੈਨੂੰ ਯਕੀਨ ਹੁੰਦਾ ਵੀ ਸਾਰੇ ਗੱਲਾਂ ਨਾ ਤੂੰ ਝੂਠ ਮਾਰਦੀ ਸੀ, ਮਾਂ ਲਾ ਵੀ ਝੂਠ ਬੋਲੀ ਗਈ।
ਚੱਲ ਕੋਈ ਨਾ ਵੀਰੇ, ਮੈਂ ਤਾਂ ਲੋਕਾਂ ਦੀਆਂ ਗੱਲਾਂ 'ਚ ਆ ਗਈ ਵੀ ਸਾਰਿਆਂ ਦੇ ਪ੍ਰਾਹੁਣੇ ਇੰਨੇ ਮਾਡਲ ਨੇ, ਵਧੀਆ ਬਣ ਕੇ ਰਹਿੰਦੇ ਨੇ। ਚੱਲ ਕੋਈ ਨਾ ਵੀਰੇ।
ਕਿਉਂ, ਇਹਦੇ ਵਿੱਚ ਕੀ ਘਾਟਾ ਵਿਚਾਰੇ 'ਚ?
ਤੇ ਵੀਰੇ ਉਹਨਾਂ ਦੇ ਗੋਹੇ ਕੂੜੇ ਦਾ ਕੰਮ ਕਰਦਾ।
ਅੱਛਾ, ਜੇ ਗੋਹੇ ਕੂੜੇ ਦਾ ਕੰਮ ਕਰਦਾ ਇਹਦਾ ਮਤਲਬ ਘਰੋਂ ਕੱਢ ਦੋ ਫਿਰ ਬੰਦੇ ਨੂੰ। ਹੈ ਜੇ ਲੋਕਾਂ ਵਾਂਗੂ ਦੋ ਦੋ ਦਿਹਾੜੀ ਘਰੇ ਰੱਖੇ ਹੁੰਦੇ, ਉਹਨਾਂ ਨੂੰ ਪੈਸੇ ਖਵਾਉਂਦਾ, ਫਿਰ ਤਾਂ ਤੈਨੂੰ ਲੱਗਣਾ ਸੀ ਸੋਹਣਾ, ਹੈਨਾ? ਅੱਜ ਤੱਕ ਤੈਨੂੰ ਵਿਚਾਰੇ ਨੇ ਕਿਤੇ ਕੰਮ ਕਰਨ ਨੂੰ ਕਿਹਾ?
ਨਾ ਵੀਰੇ।
ਫੇਰ
ਘਰ ਦਾ ਕੰਮ ਵੀਰੇ ਮੈਂ ਜਿੰਨਾ ਕੁ ਹੁੰਦਾ ਮੈਥੋਂ ਕਰਦੀ ਆ, ਪਰ ਮੈਥੋਂ ਇਹਨਾਂ ਨੇ ਮਾਰ ਕੇ ਨਹੀਂ ਵੀਰੇ ਕੰਮ ਕਰਾਇਆ।
ਫੇਰ ਘੱਟੋ ਘੱਟ ਭੈਣੇ ਐਂ ਘਰ ਨਹੀਂ ਵੱਸਦੇ ਹੁੰਦੇ, ਠੀਕ ਹੈ ਨਾ?
ਠੀਕ ਹੈ ਵੀਰੇ।
ਜੇ ਕੋਈ ਇੱਕ ਉੱਚਾ ਬੋਲਦਾ, ਦੂਜਾ ਨੀਵਾਂ ਬੋਲਣਾ ਪੈਂਦਾ ਦੂਜੇ ਨੂੰ, ਫੇਰ ਘਰ ਵੱਸਦੇ ਨੇ।
ਠੀਕ ਹੈ ਵੀਰੇ।
ਜੇ ਦੋਏ ਇੱਕੋ ਸਾਰ ਬੋਲੀ ਜਾਏ, ਉਹ ਤੈਨੂੰ ਬੋਲੀ ਜਾਏ, ਉਹ ਤੂੰ ਬੋਲੀ ਜਾਏਂਗੀ, ਐਂ ਘਰ ਨਹੀਂ ਵੱਸਦੇ ਹੁੰਦੇ।
ਠੀਕ ਹੈ ਵੀਰੇ।
ਸਮਝ ਲੱਗੀ ਨਾ?
ਮੈਂ ਤਾਂ ਸਮਝਿਓ ਨਹੀਂ ਵੀਰੇ ਵੀ ਸਰਦਾਰ ਬੰਦਾ ਹੈ। ਮੈਂ ਤਾਂ ਲੋਕਾਂ ਦੇ ਮਗਰ ਹੀ ਲੱਗੀ ਗਈ।
ਚੱਲ ਕੋਈ ਨਾ, ਤੈਨੂੰ ਅਹਿਸਾਸ ਤਾਂ ਹੋ ਗਿਆ ਨਾ ਆਪਣੇ?
ਹਾਂ ਵੀਰੇ।
ਬਾਈ ਯਾਰ, ਮੈਨੂੰ ਮਾਫ ਕਰ ਦੇ ਯਾਰ, ਮੈਨੂੰ ਨਹੀਂ ਪਤਾ ਸੀਗਾ ਯਾਰ।
ਕੋਈ ਗੱਲ ਨਹੀਂ,
ਸੱਚੀ ਮੇਰੀ ਭੈਣ ਵੱਲੋਂ ਮੈਂ ਮਾਫੀ ਮੰਗਦਾ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ।
ਨਾ ਵੀਰੇ, ਤੁਸੀਂ ਨਾ ਮੰਗੋ, ਮੈਂ ਵੀ ਸੋਥੋਂ ਦੋਨਾਂ ਤੋਂ ਮਾਫੀ ਮੰਗਦੀ।
ਕੋਈ ਗੱਲ ਨਹੀਂ।
ਨਾ ਮੇਰਾ ਛੋਟਾ ਭਾਈ।